ਵਿਆਹ ਨੂੰ ਲੈ ਕੇ ਅਸੀਂ ਗੱਲਾਂ ਕਰਨ ਲੱਗ ਜਾਂਦੇ ਵੀ ਯਾਰ ਵਿਆਹ ਕਿਵੇਂ ਹੋਊ। ਕਹਿੰਦਾ ਜਿੱਥੇ ਜਿੱਥੇ ਤੇਰਾ ਭਰਾ ਖੜਾ ਹੋਇਆ ਨਾ ਐਮਐਲਏ, ਉੱਥੇ ਕਹਿੰਦਾ ਜਾਗੋ ਲੈ ਕੇ ਜਾਵਾਂਗੇ ਉੱਥੇ। ਕਹਿੰਦਾ ਫਿਰ ਐ ਨਹੀਂ ਇੱਕ ਜਗ੍ਹਾ ਤੇ ਖੜ ਗਏ, ਫਿਰ ਕਹਿੰਦਾ ਪਾਰਟ ਬਣਾਵਾਂਗੇ ਆਪਾਂ, ਹਰੇਕ ਜਗ੍ਹਾ ਤੇ ਖਾੜਾ ਲੱਗੂਗਾ, ਕਿਹੜੇ ਕਿਹੜੇ ਗਾਇਕ ਆ ਕਹਿੰਦਾ ਆਪਾਂ ਉਹ ਸਾਰੇ ਕਰਕੇ ਰੱਖਾਂਗੇ। ਵਿਆਹ ਕਹਿੰਦਾ ਪੰਦਰਾਂ ਵੀਹ ਦਿਨ ਚੱਲੂ। ਬਹੁਤ ਵੱਡੇ ਸੁਪਨੇ ਸੀ ਵਿਆਹ ਨੂੰ ਲੈ ਕੇ। ਮੈਂ ਜਦੋਂ ਵਿਆਹ ਕਰਾਇਆ ਬਾਈ, ਆਪਾਂ ਵਿਆਹ ਮੈਂ ਕਰਵਾਉਣਾ ਸੀ, ਮੇਰੇ ਵੀ ਸੁਪਨੇ ਸਨ ਵਿਆਹ ਦੇ, ਮੈਂ ਵੀ ਚੁੰਨੀ ਚੜਾਵੇ ਵਾਂਗੂ ਕੀਤਾ। ਮੇਰੀ ਫੋਟੋ ਵੀ ਵਾਇਰਲ ਹੋਈ ਸਾਈਕਲ ਨਾਲ, ਮੈਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਫੇਰ ਜਨ ਚੜਿਆ ਸੀ। ਆਪਣਾ ਕੋਈ ਡੀਜੇ ਨਹੀਂ ਲਾਇਆ ਹਨਾ, ਕੋਈ ਵਿਆਹ ਨਹੀਂ, ਚੁੱਪ ਕਰਕੇ ਮੈਂ ਵਿਆਹ ਕਰਾ ਕੇ ਆਇਆ, ਕਿਉਂਕਿ ਸਾਨੂੰ ਮੌਤ ਦਾ ਹੀ ਬਹੁਤ ਵੱਡਾ ਦੁੱਖ ਸੀ। ਵੀ ਦਿਲ ਨਹੀਂ ਕਰਦਾ ਉਹ ਚੀਜ਼ਾਂ ਨੂੰ ਖੁਸ਼ੀਆਂ ਮਨਾਉਣ ਨੂੰ, ਕਿਉਂਕਿ ਖੁਸ਼ੀਆਂ ਉਦੋਂ ਹੁੰਦੀਆਂ ਜਦੋਂ ਤੁਹਾਡਾ ਭਰਾ ਆਪ ਦੇ ਵਿੱਚ ਆਉਂਦਾ। ਰੱਬ ਤੋਂ ਸ਼ਿਕਾਇਤ ਇਹ ਹੈ ਕਿ ਜੇ ਸਾਨੂੰ ਸਾਡਾ ਭਰਾ ਐਡਾ ਹੀਰਾ ਬੰਦਾ ਦਿੱਤਾ ਸੀ ਤਾਂ ਉਹਨੂੰ ਸਾਡੇ 'ਚ ਰਹਿਣ ਦਿੰਦਾ। ਹਲੇ ਤਾਂ ਉਹਨੇ ਨਾਮ ਕਮਾਇਆ ਸੀ, ਹਲੇ ਬਹੁਤ ਵਿਚਾਰੇ ਨੇ ਕੁਛ ਹੰਢਾਉਣਾ ਸੀਗਾ। ਹੱਸਦਾ ਖੇਡਦਾ ਜਿਹੜਾ ਪਰਿਵਾਰ ਸੀ ਉਹਨਾਂ ਨੇ ਉਜਾੜ ਕੇ ਰੱਖਤਾ। ਪਰਿਵਾਰ ਕੀ, ਸਾਡਾ ਪਿੰਡ ਹੀ ਸਾਰਾ। ਹੁਣ ਤੁਸੀਂ ਇਹ ਲਾ ਲਓ ਕਿ ਅਸੀਂ ਨਾ ਦੀਵਾਲੀ ਮਨਾਈ ਉਸ ਤੋਂ ਬਾਅਦ ਨਾ ਹੋਲੀ। ਸਾਡੇ ਪਿੰਡ ਦੇ ਬੰਦਿਆਂ ਨਾਲ ਸਾਡਾ ਉਹਦਾ ਉਵੇਂ ਵਿਵਹਾਰ ਸੀਗਾ ਜਿਵੇਂ ਪਹਿਲਾਂ ਸੀਗਾ। ਉਹਦੇ 'ਚ ਕੋਈ ਚੇਂਜ ਨਹੀਂ ਆਇਆ, ਕੋਈ ਅਲੱਗ ਨਹੀਂ ਇਦਾਂ ਹੋਇਆ ਕਿ ਯਾਰ ਹੁਣ ਬੰਦਾ ਜਦੋਂ ਮਾੜਾ ਜਿਹਾ ਸਟਾਰ ਬਣ ਜਾ ਨਾ, ਜਾ ਕੇ ਚੰਡੀਗੜ੍ਹ ਬੈਠ ਜਾਂਦਾ, ਪਰ ਉਹਦੇ 'ਚ ਕੋਈ ਚੇਂਜ ਨਹੀਂ ਸੀ ਆਇਆ। ਉਹ ਬੰਦਾ ਸਾਡਾ ਉਵੇਂ ਹੀ ਗੱਗੂ ਸੀਗਾ ਜਿਵੇਂ ਪਹਿਲਾਂ ਸੀਗਾ। ਤਾਂ ਇਹ ਵੀ ਜਾਣਦੇ ਆ ਕਿ ਉਹਨੇ ਡਰੇਕ ਨਾਲ ਵੀ ਕਰ ਲੈਣੀ ਸੀ ਕਲੈਬ। ਹੋ ਰਹੀਆਂ ਸੀ ਗੱਲਾਂ ਕਿ ਡਰੇਕ ਨਾਲ ਉਹਦਾ ਆ ਰਿਹਾ ਗਾਣਾ, ਤੇ ਹੋ ਸਕਦਾ ਸੀ ਉਹ ਬੰਦੇ ਨੇ ਹਾਲੀਵੁੱਡ 'ਚ ਤਾਂ ਹੁਣ ਵੀ ਚੱਲ ਰਿਹਾ ਤੇ ਹਾਲੀਵੁੱਡ ਨੂੰ ਵੀ ਆਪਦੇ ਅੰਦਰ ਸਮੇਟ ਲੈਣਾ ਸੀ। ਭਾਵੇਂ ਅੰਗਰੇਜ਼ਾਂ ਨੂੰ ਸਮਝ ਆਉਂਦੇ ਆ ਨਹੀਂ ਗਾਣੇ ਆਉਂਦੇ, ਪਰ ਵੇਵ ਆ ਜਿਹੜੀ ਉਹਦੀ ਸਿੱਧੂ ਮੂਸੇਵਾਲੇ ਦੀ, ਉਹ ਵੇਵ ਉਹਨਾਂ ਦੇ ਦਿਲਾਂ 'ਚ ਧੜਕਦੀ ਆ ਤੇ ਦੇਸ਼ਾਂ ਵਿਦੇਸ਼ਾਂ 'ਚ ਵੱਜਦੀ।
ਮੌਤ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਨੇ ਕੋਈ ਗੱਲ ਦੱਸੀ ਤੁਹਾਨੂੰ, ਮੈਨੂੰ ਕੁਝ ਗੱਲਾਂ ਤੰਗ ਕਰ ਰਹੀਆਂ ਨੇ ਜਾਂ ਮੈਂ ਪਰੇਸ਼ਾਨ ਹਾਂ?
ਉਹ ਬੰਦੇ ਨੇ ਬੋਲ ਪਗਾਏ ਵੀ ਆ ਤੇ ਐਨਾ ਸਟਾਰ ਬਣ ਕੇ ਵੀ ਸਾਡੇ ਨਾਲ ਉਵੇਂ ਹੀ ਵਿਚਰਦਾ ਸੀ ਜਿਵੇਂ ਭਰਾ ਹੁੰਦੇ ਆ। ਬਾਈ ਨਾਲ ਫਿਰ ਮੈਂ ਸ਼ੋਅ ਵੀ ਲਵਾਇਆ ਨਾ, ਕੋਰਸ ਦਾ ਕੰਮ ਸਾਰਾ ਬੈਲੈਂਸ ਕਰਨਾ ਮਿਊਜ਼ਿਕ ਨੂੰ, ਤਾਂ ਬਾਈ ਨੇ ਮੈਨੂੰ ਉਹ ਚੀਜ਼ ਸੰਭਾਤੀ ਸਾਰੀ ਵੀ ਤੂੰ ਭਾਈ ਜਦੋਂ ਮੈਂ ਆਉਣਾ ਉਸ ਤੋਂ ਪਹਿਲਾਂ ਬੈਲੈਂਸ ਕਰ ਲਿਆ ਕਰ ਮਿਊਜ਼ਿਕ ਦਾ ਸਾਰਾ। ਅਸੀਂ ਦਿੜਬਾ ਸ਼ੋਅ ਵੀ ਲਾਇਆ, ਉਸ ਤੋਂ ਬਾਅਦ ਜੈਪੁਰ ਸ਼ੋਅ ਗਏ ਆ, ਨਵਾਂ ਸ਼ਹਿਰ ਦਾ ਸ਼ੋਅ, ਤਾਂ ਸਾਰੇ ਸ਼ੋਅ ਜਿਹੜੇ ਮੈਂ ਬਾਈ ਨਾਲ ਲਵਾਏ ਆ। ਤਾਂ ਸਾਡੇ ਸਾਰਿਆਂ ਦਾ ਬਚਪਨ ਇੱਥੇ ਹੀ ਬੀਤਿਆ, ਜਿਵੇਂ ਹੁਣ ਬੱਚੇ ਖੇਡਦੇ ਹੁੰਦੇ ਇੱਕ ਜਗ੍ਹਾ ਤੇ। ਤਾਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਅਸੀਂ ਇਕੱਠਿਆਂ ਨੇ ਸਾਰਾ ਜਿਹੜਾ ਸਮਾਂ ਬਿਤਾਇਆ। ਤੇ ਉਸ ਤੋਂ ਬਾਅਦ ਸਾਡੇ ਸੁਪਨੇ ਸੀਗੇ, ਸਿੱਧੂ ਵੀ ਗਾਉਂਦਾ ਹੁੰਦਾ ਸੀਗਾ ਤੇ ਮੇਰਾ ਵੀ ਜਿਹੜਾ ਗਾਉਣ ਦਾ ਹੁੰਦਾ ਸੀ, ਕਿਉਂਕਿ ਸਿੱਧੂ ਦਾ ਜਿਹੜੀ ਟੱਚ ਸੀ ਥੋੜਾ ਜਿਹਾ ਸਟਾਰਟਿੰਗ ਤੋਂ ਬੋਹੇਮੀਆ ਦੀ ਉਦੋਂ ਆਈ ਸੀ ਐਲਬਮ ਆਈ ਸੀ ਚਾਰ ਸੌ ਵੀਹ, ਤਾਂ ਉਹਨੂੰ ਉਹ ਲਗਾਤਾਰ ਸੁਣਦਾ ਹੁੰਦਾ ਸੀਗਾ। ਅਸੀਂ ਤਾਂ ਉੱਥੇ ਪੱਤਣ ਤੇ ਖੜ ਕੇ, ਉੱਥੇ ਕਿੱਕਰ ਹੁੰਦੀ ਸੀ, ਉਹਦੇ ਉੱਤੋਂ ਛਾਲਾਂ ਮਾਰਦੇ, ਤਾਂ ਉਹ ਸਾਡਾ ਬਚਪਨ ਦੀ ਇੱਕ ਮਿੱਠੀ ਯਾਦ ਆ। ਫਿਰ ਉਹ ਫੜਨ ਫੜੀਤੀ ਖੇਡਣਾ, ਚੋਰ ਛਪਾਈ ਖੇਡਣਾ, ਉਹ ਨਿੱਕੀਆਂ ਨਿੱਕੀਆਂ ਯਾਦਾਂ ਸਾਡੀਆਂ, ਕਿਉਂਕਿ ਉਹ ਬੰਦੇ ਦਾ ਟੱਚ ਹੀ ਉਹ ਟਾਈਮ ਤੋਂ ਰੈਪ ਸਟਾਈਲ ਦਾ ਸੀਗਾ। ਤਾਂ ਮੈਂ ਉਹਨੂੰ ਕਹੀ ਜਾਣਾ ਵੀ ਯਾਰ ਤੂੰ ਇਹ ਕੀ ਸੁਣਦਾ ਹੁੰਦਾ, ਵੀ ਆਪਣਾ ਕਿਹੜਾ ਇਹ ਸਿੰਗਿੰਗ ਹੈ। ਤਾਂ ਉਹ ਅਕਸਰ ਕਹਿੰਦਾ ਹੁੰਦਾ, ਕਹਿੰਦਾ ਇਹ ਟਾਈਮ ਕਹਿੰਦਾ ਮੈਂ ਲੈ ਕੇ ਆਊਂ ਇੱਧਰ, ਕਹਿੰਦਾ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਮਿਊਜ਼ਿਕ ਚੱਲੂਗਾ।
Pro Punjab T V ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਪੰਜਾਬੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਘਰ ਖੁਸ਼ੀਆਂ ਵਾਪਸ ਪਰਤ ਆਈਆਂ ਨੇ। ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਦੀ ਕੁੱਖੋਂ ਪੁੱਤ ਨੇ ਜਨਮ ਲਿਆ ਹੈ ਤੇ ਇਸ ਖਬਰ ਨੂੰ ਸੁਣ ਕੇ ਹਰ ਪਾਸੇ ਖੁਸ਼ੀ ਦੀ ਲਹਿਰ ਹੈ। ਸਿੱਧੂ ਮੂਸੇਵਾਲਾ ਦੀ ਹਵੇਲੀ ਤੋਂ ਲਗਾਤਾਰ ਅਸੀਂ ਕਵਰੇਜ ਕਰ ਰਹੇ ਹਾਂ ਤੇ ਪ੍ਰੋ ਪੰਜਾਬ ਦੀ ਟੀਮ ਮੂਸਾ ਪਿੰਡ ਪਹੁੰਚੀ ਹੋਈ ਹੈ, ਪਰ ਇਸ ਵਕਤ ਅਸੀਂ ਸਿੱਧੂ ਮੂਸੇਵਾਲਾ ਦੇ ਪੁਰਾਣੇ ਘਰ ਦੇ ਬਾਹਰ ਖੜੇ ਹਾਂ। ਸਿੱਧੂ ਮੂਸੇਵਾਲਾ ਇਸੇ ਘਰ ਦੇ ਵਿੱਚ ਵੱਡਾ ਹੋਇਆ, ਇੱਥੇ ਹੀ ਸਿੱਧੂ ਮੂਸੇਵਾਲਾ ਨੇ ਉਹ ਸੁਪਨੇ ਦੇਖੇ ਜੋ ਉਹ ਬਣਨਾ ਚਾਹੁੰਦਾ ਸੀ। ਬਾਹਰ ਘਰ ਦੇ ਨੰਬਰ ਪਲੇਟ ਵੀ ਲੱਗੀ ਹੋਈ ਹੈ, ਸ਼੍ਰੀਮਤੀ ਚਰਨ ਕੌਰ ਲਿਖਿਆ ਹੋਇਆ ਹੈ, ਸਰਪੰਚ ਨੇ ਪਿੰਡ ਦੇ ਸਰਦਾਰ ਬਲਕੌਰ ਸਿੰਘ ਲਿਖਿਆ ਹੋਇਆ ਹੈ। ਤਾਂ ਇਹ ਮੂਸਾ ਪਿੰਡ ਹੈ ਜਿੱਥੇ ਸਿੱਧੂ ਮੂਸੇਵਾਲਾ ਦਾ ਘਰ ਹੈ। ਇੱਥੇ ਹੀ ਸਿੱਧੂ ਮੂਸੇਵਾਲਾ ਨੇ ਸੁਪਨੇ ਦੇਖੇ ਸੀ ਉਹ ਕਲਾਕਾਰ ਬਣਨ ਦੇ ਤੇ ਕਲਾਕਾਰ ਬਣਿਆ, ਵਰਲਡ ਵਾਈਡ ਆਪਣਾ ਨਾਮ ਪਹੁੰਚਾਇਆ। ਪਰ ਜਿਸ ਤਰੀਕੇ ਨਾਲ ਸਿੱਧੂ ਮੂਸੇਵਾਲਾ ਵੱਡਾ ਹੋ ਰਿਹਾ ਸੀ ਤਾਂ ਉਸ ਦੇ ਨਾਲ ਬਹੁਤ ਸਾਰੇ ਯਾਰ ਦੋਸਤ ਵੀ ਬਣੇ, ਪਰ ਬਹੁਤ ਇਹੋ ਜਿਹੇ ਘੱਟ ਯਾਰ ਦੋਸਤ ਹੁੰਦੇ ਨੇ ਜੋ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਸਿੱਧੂ ਮੂਸੇਵਾਲਾ ਦਾ ਵੀ ਇੱਕ ਵਾਹਿਦ ਪੱਕਾ ਮਿੱਤਰ ਦੋਸਤ ਸੀ ਜੋ ਉਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਰਿਹਾ ਤੇ ਹੁਣ ਵੀ ਖੜਦਾ ਹੈ। ਮੈਂ ਗੱਲ ਕਰ ਰਿਹਾ ਜੀਤੂ ਮੂਸਾ ਦੀ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਈ ਜੀ pro punjab tv ਤੇ।
ਸਤਿ ਸ਼੍ਰੀ ਅਕਾਲ ਜੀ। ਹਾਂ, ਧੰਨਵਾਦ ਕਰਦਾ ਜੀ pro punjab tv ਦਾ ਚੈਨਲ ਦਾ ਕਿ ਜਿਹੜੇ ਕਵਰੇਜ ਕਰ ਰਹੇ ਸਾਡੇ ਪਿੰਡ ਮੂਸਾ ਨੂੰ ਤੇ ਸਾਡੇ ਨਵੇਂ ਭਰਾ ਦਾ ਜਨਮ ਹੋਇਆ ਉਹਨੂੰ, ਤੇ ਪਹਿਲਾਂ ਵੀ ਕਰਦੇ ਰਹੇ ਨੇ, ਤੇ ਧੰਨਵਾਦੀ ਅਸੀਂ ਉਹਨਾਂ ਦੇ।
ਜੀਤੂ ਜੀ, ਕਦੋਂ ਯਾਰੀ ਦੋਸਤੀ ਹੋਈ ਸਿੱਧੂ ਮੂਸੇਵਾਲਾ ਦੇ ਨਾਲ? ਅਸੀਂ ਹੁਣੇ ਘਰ ਦੀ ਤਸਵੀਰ ਦੇਖੀ ਹੈ ਕਿ ਇਸੇ ਘਰ 'ਚ ਉਹ ਵੱਡਾ ਹੋਇਆ, ਤੁਹਾਡਾ ਵੀ ਘਰ ਬਿਲਕੁਲ ਨਜ਼ਦੀਕ ਹੀ ਹੈ।
ਹਾਂਜੀ, ਸਾਡਾ ਦੋ ਘਰ ਛੱਡ ਗਿਆ ਘਰ। ਸਾਡਾ ਦੋਸਤ ਹੀ ਤੁਸੀਂ ਇਹ ਲਾ ਲਓ ਕਿ ਤਿੰਨ ਚਾਰ ਸਾਲ ਦੇ ਸੀ ਅਸੀਂ, ਜਦੋਂ ਬੱਚੇ ਬਚਪਨ 'ਚ ਖੇਡਦੇ ਆ, ਤਾਂ ਸਾਡਾ ਉਧਰ ਗਰਾਊਂਡ ਆ, ਤੁਹਾਨੂੰ ਮੈਂ ਦਿਖਾਵਾਂਗਾ ਉਧਰ ਲਿਆ ਕੇ। ਉਹ ਇੱਕ ਚੌਂਕ ਆ, ਉਹ ਚੌਂਕ ਵਿੱਚ ਹੀ ਅਸੀਂ ਕ੍ਰਿਕਟ ਖੇਡਣਾ, ਉੱਥੇ ਹੀ ਸਾਡਾ ਬਚਪਨ ਬੀਤਿਆ।
ਹੂੰ ਹੂੰ
ਅਸੀਂ ਚਾਰ ਪੰਜ ਜਿਹੜੇ ਦੋਸਤ ਹੁੰਦੇ ਸੀਗੇ, ਤੇ ਇੱਕ ਦੋਸਤ ਉਹ ਸੀ ਇਹਦਾ ਜਿਹੜਾ ਨਾਲ ਸੀਗਾ ਉਸ ਵੇਲੇ ਜਦੋਂ ਗੋਲੀਆਂ ਵੱਜੀਆਂ, ਗੁਰਵਿੰਦਰ ਮੁੰਡਾ। ਤਾਂ ਸਾਡੇ ਸਾਰਿਆਂ ਦਾ ਬਚਪਨ ਇੱਥੇ ਹੀ ਬੀਤਿਆ, ਜਿਵੇਂ ਹੁਣ ਬੱਚੇ ਖੇਡਦੇ ਹੁੰਦੇ ਇੱਕ ਜਗ੍ਹਾ ਤੇ।
ਹੂੰ
ਤਾਂ ਬਚਪਨ ਤੋਂ ਲੈ ਕੇ ਜਵਾਨੀ ਤੱਕ ਅਸੀਂ ਇਕੱਠਿਆਂ ਨਹੀਂ ਸਾਰਾ ਜਿਹੜਾ ਸਮਾਂ ਬਿਤਾਇਆ। ਤੇ ਉਸ ਤੋਂ ਬਾਅਦ ਸਾਡੇ ਸੁਪਨੇ ਸੀਗੇ, ਸਿੱਧੂ ਵੀ ਗਾਉਂਦਾ ਹੁੰਦਾ ਸੀਗਾ ਤੇ ਮੇਰਾ ਵੀ ਜਿਹੜਾ ਗਾਉਣ ਦਾ ਹੁੰਦਾ ਸੀ, ਕਿਉਂਕਿ ਸਿੱਧੂ ਦਾ ਜਿਹੜੀ ਟੱਚ ਸੀ ਥੋੜਾ ਜਿਹਾ ਸਟਾਰਟਿੰਗ ਤੋਂ ਬੋਹੇਮੀਆ ਦੀ ਉਦੋਂ ਆਈ ਸੀ, ਐਲਬਮ ਆਈ ਸੀ ਚਾਰ ਸੌ ਵੀਹ, ਤਾਂ ਉਹਨੂੰ ਉਹ ਲਗਾਤਾਰ ਸੁਣਦਾ ਹੁੰਦਾ ਸੀ, ਕਿਉਂਕਿ ਮੈਂ ਜਿਹੜਾ ਮੇਰਾ ਟੱਚ ਸੀਗਾ ਉਹ ਸੈਡ Song, romantic Song ਵਾਲਾ ਸੀਗਾ।
ਜੀ
ਤਾਂ ਉਹ ਅਕਸਰ ਜਦੋਂ ਉਹਨੂੰ ਸੁਣਦਾ ਰਹਿੰਦਾ, ਕਿਉਂਕਿ ਪਿੰਡ 'ਚੋਂ ਪੀਸੀ ਸਾਡੇ ਦੋਨਾਂ ਕੋਲੇ ਸੀ, ਮੇਰੇ ਕੋਲ ਵੀ ਪੀਸੀ ਸੀਗਾ, ਉਹਦੇ ਕੋਲ ਵੀ।
ਅੱਛਾ।
ਤਾਂ ਉਹਨੇ ਅਕਸਰ ਉਹ ਮੈਥੋਂ ਉਹ ਕਾਪੀ ਕਰਾ ਕੇ ਲੈ ਜਾਣੇ ਬੋਹੇਮੀਆਂ ਦੇ, ਕਿਉਂਕਿ ਉਹ ਬੰਦੇ ਦਾ ਟੱਚ ਹੀ ਉਹ ਟਾਈਮ ਤੋਂ ਰੈਪ ਸਟਾਈਲ ਦਾ ਸੀਗਾ। ਤਾਂ ਮੈਂ ਉਹਨੂੰ ਕਹੀ ਜਾਣਾ ਵੀ ਯਾਰ ਤੂੰ ਇਹ ਕੀ ਸੁਣਦਾ ਹੁੰਦਾ, ਵੀ ਆਪਣਾ ਕਿਹੜਾ ਇਹ ਸਿੰਗਿੰਗ ਹੈ। ਤਾਂ ਉਹ ਅਕਸਰ ਕਹਿੰਦਾ ਹੁੰਦਾ, ਕਹਿੰਦਾ ਇਹ ਟਾਈਮ ਕਹਿੰਦਾ ਮੈਂ ਲੈ ਕੇ ਆਊਂ ਇੱਧਰ, ਕਹਿੰਦਾ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਮਿਊਜ਼ਿਕ ਚੱਲੂਗਾ। ਤਾਂ ਹੁਣ ਜਦੋਂ ਅਕਸਰ ਯਾਦ ਕਰਦੇ ਆ ਵੀ ਯਾਰ ਉਹ ਬੰਦੇ ਨੂੰ ਫਿਊਚਰ ਦਿਖ ਜਾਂਦਾ ਸੀ ਵੀਹ ਸਾਲ ਪੁਰਾਣਾ ਕਿ ਕੀ ਹੋਣਾ। ਤਾਂ ਉਸ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਹੀ ਆ ਕਿ ਉਹ ਬੰਦੇ ਨੇ ਹਿਪ ਹੌਪ ਮਿਊਜ਼ਿਕ ਨੂੰ ਪੰਜਾਬੀ ਮਿਕਸ ਅਪ ਕਰਕੇ ਕਿੱਥੇ ਲੈ ਕੇ ਗਿਆ ਮਿਊਜ਼ਿਕ ਨੂੰ, ਸਾਰੀ ਦੁਨੀਆ ਜਾਣਦੀ ਆ, ਉਹ ਦੱਸਣ ਦੀ ਲੋੜ ਨਹੀਂ।
ਬੋਹੇਮੀਆ ਨੂੰ ਹੀ ਸੁਣਦੇ ਰਹੇ ਜ਼ਿਆਦਾ ਜਾਂ ਹੋਰ ਕਿਸੇ ਕਲਾਕਾਰ ਨੂੰ ਵੀ ਸਿੱਧੂ ਮੂਸੇਵਾਲਾ ਸੁਣਦੇ ਰਹੇ?
ਹਾਂਜੀ, ਅਸੀਂ ਅਕਸਰ ਸਾਡਾ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਦਿਲ ਲੱਗੀ Song, ਉਹ ਬਹੁਤ ਵਾਇਰਲ ਵੀ ਹੋਇਆ ਸੀ, ਸਿੱਧੂ ਨੇ ਗਾਇਆ ਸੀਗਾ। ਤੇ ਇੱਕ ਉਹਨਾਂ ਦਾ ਤਨਹਾਈ Song ਸੀ ਉਹ, ਕੁਲਦੀਪ ਮਾਣਕ ਸਾਹਿਬ ਦੀਆਂ ਵਾਰਾਂ, ਹੋ ਗਈਆਂ, ਮੁਹੰਮਦ ਸੀਖ ਸਾਹਿਬ ਦਾ ਗਾਣਾ ਹੋ ਗਿਆ। ਮਤਲਬ ਕਿ ਉਹਨਾਂ ਦਾ ਟੱਚ ਪੁਰਾਣੇ ਸਿੰਗਰਾਂ ਦਾ ਜ਼ਿਆਦਾ ਸੀ, ਜਿਹੜੇ ਉਦੋਂ ਕਰੰਟ ਸੀਗੇ। ਮੈਂ ਕਹਿੰਦਾ ਵੀ ਉਹ ਟਾਈਮ ਦੇ ਜਾਂ ਉਸ ਤੋਂ ਬਾਅਦ ਵਾਲੇ ਉਹਨਾਂ ਨੂੰ ਜ਼ਿਆਦਾ ਨਹੀਂ ਸੀ ਸੁਣਦੇ। ਸਾਡਾ ਹੁਣ ਵੀ ਉਹੀ ਟੱਚ ਹੈ। ਕੁਲਦੀਪ ਮਾਣਕ ਸਾਹਿਬ ਹੋ ਗਏ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਜਿਹੜੇ ਵੀ ਲੈਜੈਂਡ ਆ, ਲੈਜੈਂਡਾਂ ਨੂੰ ਸੁਣਦੇ ਸੀ ਤੇ ਹੁਣ ਇਹ ਆਪ ਵੀ ਲੈਜੈਂਡ ਹੀ ਆ ਨਾ।
ਹੂੰ ਹੂੰ
ਤਾਂ ਬੰਦੇ ਦੀ ਸੋਚ ਉਹ ਸਿੰਗਰਾਂ ਤੱਕ ਸੀਗੀ ਤੇ ਜਿਹੜੇ ਸਿੰਗਰਾਂ ਦਾ ਕਿਤੇ ਨਾਮ ਸੀਗਾ।
ਜੀ ਜੀਤੂ ਜੀ, ਇਕੱਠੇ ਸੁਪਨਾ ਦੇਖਿਆ ਸੀ ਕਲਾਕਾਰ ਬਣਨ ਦਾ, ਗਾਇਕ ਬਣਨ ਦਾ?
ਹਾਂਜੀ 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 ਇਕੱਠਿਆਂ ਨੇ ਦੇਖਿਆ ਸੀ ਸੁਪਨਾ। ਤੇ ਜਦੋਂ ਬਾਈ ਦੀ ਡੈਥ ਹੋਈ ਆ, ਬਾਈ ਨਾਲ ਮੇਰਾ Song ਵੀ ਆਉਣਾ ਸੀ ਹਨਾ, ਸਾਰਾ ਕੁਝ ਅਸੀਂ ਕਰ ਵੀ ਰੱਖਿਆ ਸੀ। ਮੈਂ ਇੰਸਟਾਗ੍ਰਾਮ ਤੇ ਆਪਣੇ ਪਾਇਆ ਵੀ ਹੋਇਆ ਜਿਹੜਾ ਪੈਰਾ ਮੈਂ ਬਾਈ ਦੇ ਨਾਲ ਬੈਠ ਕੇ ਗਾਇਆ ਹੋਇਆ, ਪਰ ਉਹ ਨਹੀਂ ਕਿਸਮਤ ਨੂੰ ਮਨਜ਼ੂਰ ਸੀ ਹਨਾ ਵੀ ਅਸੀਂ ਇਕੱਠੇ ਕਰ ਸਕੀਏ। ਤਾਂ ਉਸ ਸਮੇਂ ਤੋਂ ਬਾਅਦ ਬਾਈ ਜੀ ਚਲੇ ਗਏ ਹਨਾ, ਤੇ ਮੈਂ ਵੀ ਸਿੰਗਿੰਗ ਕਰਨਾ ਛੱਡਤਾ ਕਿਉਂਕਿ ਦਿਲ ਹੀ ਨਹੀਂ ਗਿਆ ਪਿਆ ਹਨਾ ਵੀ ਆਪਾਂ ਗਾਣਾ ਕਰੀਏ। ਹੁਣ ਹਾਂ ਦੁਬਾਰੇ ਨਿੱਕੀ ਪੈਰੀ ਵਾਪਸ ਆ ਗਿਆ ਸਾਡਾ ਭਰਾ, ਤਾਂ ਹੁਣ ਦੁਬਾਰੇ ਸਿੰਗਿੰਗ ਕਰਾਂਗੇ ਤੇ ਗਾਵਾਂਗੇ।
ਇਹ ਇਹ ਘਰ ਦਾ ਤੇ ਇੱਕ ਵਿਹੜਾ ਹੈਗਾ, ਉਸ ਦੇ ਬਾਹਰ ਵੀ ਇਹ ਮੈਂ ਵਿਹੜਾ ਹੀ ਕਹਾਂਗਾ ਕਿਉਂਕਿ ਪਿੰਡ ਹੈ, ਪਿੰਡ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ, ਆਂਢ ਗੁਆਂਢ ਦੇ ਵਿੱਚ ਪਤਾ ਚੱਲਦਾ ਰਹਿੰਦਾ।
ਹਾਂਜੀ
ਮੈਨੂੰ ਇਸ ਪਿੰਡ ਦੇ ਵਿਹੜੇ ਬਾਰੇ ਦੱਸੋ। ਟੋਬਾ ਹੈ ਇਸ ਪਾਸੇ, ਉਧਰ ਤੁਹਾਡਾ ਘਰ ਹੈ, ਇੱਧਰ ਸਿੱਧੂ ਦਾ ਘਰ ਹੈ।
ਹਾਂਜੀ।
ਮੈਨੂੰ ਇੱਥੇ ਦੱਸੋ ਤੁਸੀਂ ਕਿਵੇਂ?
ਸਾਡਾ ਨਾ ਸਾਡਾ ਅਕਸਰ ਇੱਕ ਚੀਜ਼ ਹੁੰਦੀ ਸੀ, ਜਦੋਂ ਮੀਂਹ ਪੈ ਜਾਂਦਾ ਬੱਚਿਆਂ ਨੂੰ, ਹੁਣ ਕਿਉਂਕਿ ਸਾਸੀ ਜਿਹੜੇ ਹੁੰਦੇ ਸੀ ਨਾ ਜਵਾਕ, ਜਿਹੜੇ ਮਾਂ ਪਿਓ ਕੰਟਰੋਲ ਨਹੀਂ ਰੱਖਦੇ ਬੱਚਿਆਂ ਦੇ, ਕਿਉਂਕਿ ਮਿਡਲ ਫੈਮਿਲੀ ਚ ਆਉਣ ਕਰਕੇ ਸਾਡੇ ਡੈਡੀ ਜੌਬ ਕਰਦੇ, ਸਿੱਧੂ ਦਾ ਡੈਡੀ ਵੀ, ਮੇਰਾ ਡੈਡੀ ਵੀ ਹਨਾ, ਤਾਂ ਸਾਨੂੰ ਬਾਹਰ ਨਹੀਂ ਸੀ ਨਿਕਲਣ ਦਿੰਦੇ।
ਹਾਂ ਜੀ। ਹੂੰ ਹੂੰ
ਸਾਡਾ ਇੱਕ ਬਹਾਨਾ ਹੁੰਦਾ ਸੀ, ਜਦੋਂ ਮੀਂਹ ਆਉਂਦਾ ਮਾੜੀਆਂ ਜਿਹੀਆਂ ਕਣੀਆਂ, ਮੀਂਹ 'ਚ ਨਹਾਉਣਾ ਸ਼ੁਰੂ ਕਰ ਦਿੰਦੇ ਸੀ।
ਹੂੰ
ਟੋਬੇ ਤੇ ਨਹਾਉਣਾ ਹੁੰਦਾ ਸੀ। ਆਹ ਟੋਬਾ ਦਿਖਾ ਦਿਓ ਵੀਰੇ। ਇਹ ਟੋਬੇ ਦੇ ਵਿੱਚ ਨਾ ਤੇ ਗਿੱਲੇ ਹੋ ਕੇ ਮਾੜੇ ਜਿਹੇ ਕਣੀਆਂ ਨਾਲ ਵੀ ਘਰੇ ਪਤਾ ਨਾ ਲੱਗੇ ਵੀ ਇਹ ਟੋਬੇ 'ਚ ਨਹਾਤੇ ਆ।
ਅੱਛਾ, ਤੁਸੀਂ ਆਏ ਜਾਓ, ਉੱਥੇ ਹੀ ਆ ਜਾਓ। ਹਾਂਜੀ।
ਅਸੀਂ ਇੱਥੋਂ ਉੱਥੋਂ ਵੜ ਜਾਣਾ ਵਿੱਚ ਟੋਬੇ 'ਚ ਨਹਾ ਕੇ ਜਾਂਦੇ ਇੱਥੋਂ, ਵੀ ਘਰੇ ਇਹ ਲੱਗੇ ਵੀ ਇਹ ਮੀਂਹ 'ਚ ਨਹਾਤੇ ਆ। ਤੇ ਅਸੀਂ ਡੁਬਕੀਆਂ ਲਾ ਜਾਂਦੇ ਹੁੰਦੇ ਸੀ ਇਹ ਟੋਬੇ 'ਚ। ਸਾਡੀ ਇੱਕ ਇਹ ਵੀ ਯਾਦ ਬੜੀ ਹੈ ਕਿ ਫਿਰ ਕੀ ਸਾਡਾ ਉੱਧਰ ਹੁਣ ਡਾਕਟਰ ਸਾਹਿਬ ਦੀ ਦੁਕਾਨ ਆ ਉੱਧਰ, ਉੱਥੇ ਅਸੀਂ ਐਕਸਪ੍ਰੈਸ ਖੇਡਣਾ, ਚੋਰ ਚਪਾਈ ਖੇਡਣਾ, ਉਹ ਸਾਡੀਆਂ ਨਿੱਕੀਆਂ ਨਿੱਕੀਆਂ ਯਾਦਾਂ ਨੇ ਜਿਹੜੀਆਂ ਬਚਪਨ ਦੀਆਂ ਨੇ।
ਹੂੰ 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 ਤਾਂ ਮੈਂ ਵੀ ਸੁਣਿਆ ਕਿ ਸਿੱਧੂ ਮੂਸੇਵਾਲਾ ਇਸ ਟੋਬੇ ਦੇ ਵਿੱਚ ਇੱਕ ਦਿਨ ਡਿੱਗ ਵੀ ਗਏ।
ਹਾਂ ਹਾਂਜੀ, ਉਹ ਬਾਪੂ ਜੀ ਨੇ ਇੱਥੇ ਬੈਠੇ ਨੇ ਆਪਣੇ ਬਾਪੂ ਜੀ, ਉਹਨਾਂ ਨੇ ਬਚਾਇਆ ਸੀ ਉਹਨਾਂ ਨੂੰ।
ਹੂੰ
ਖੇਡਦਾ ਖੇਡਦਾ ਇਹ 'ਚ ਡਿੱਗ ਪਿਆ ਸੀਗਾ ਤੇ ਫਿਰ ਬਾਪੂ ਜੀ ਨੇ ਉਹਨੂੰ ਬਚਾਇਆ ਸੀਗਾ, ਕੱਢਿਆ ਸੀ ਉਦੋਂ, ਤੇ ਡੁੱਬ ਗਿਆ ਸੀ ਇਹਦੇ ਵਿੱਚ, ਕਿਉਂਕਿ ਇਹਦਾ ਡੂੰਘਾ ਬਹੁਤ ਆ।
ਅੱਛਾ
ਹੁਣ ਤਾਂ ਇਹ ਫਿਰ ਵੀ ਪੱਕਾ ਕਰਤਾ, ਪਹਿਲਾਂ ਕੱਚਾ ਸੀ ਇਹ, ਤੇ ਡੂੰਘਾ ਬਹੁਤ ਹੈ ਟੋਬਾ ਜੀ।
ਅੱਛਾ
ਅੱਜ ਤਾਂ ਉੱਥੇ ਪੱਤਣ ਤੇ ਖੜ ਕੇ ਉੱਥੇ ਕਿੱਕਰ ਹੁੰਦੀ ਸੀ, ਉਹਦੇ ਉੱਤੋਂ ਛਾਲਾਂ ਮਾਰਦੇ।
ਜੀ।
ਤਾਂ ਉਹ ਸਾਡਾ ਬਚਪਨ ਦੀ ਇੱਕ ਮਿੱਠੀ ਯਾਦ ਆ। ਫਿਰ ਫੜਨ ਫੜੀਤੀ ਖੇਡਣਾ, ਚੋਰ ਚਪਾਈ ਖੇਡਣਾ, ਉਹ ਨਿੱਕੀਆਂ ਨਿੱਕੀਆਂ ਯਾਦਾਂ ਸਾਡੀਆਂ।
ਹੂੰ ਤਾਂ ਜਿਵੇਂ ਅਕਸਰ ਕਿਹਾ ਜਾਂਦਾ ਹੈ ਕਿ ਜਿਸ ਨੂੰ ਡਾਂਸ ਕਰਨ ਦਾ ਸ਼ੌਂਕ ਹੋਵੇ ਤਾਂ ਉਹ ਅਕਸਰ ਉਸ ਨੂੰ ਦੇਖਿਆ ਜਾਂਦਾ ਕਿ ਉਹ ਡਾਂਸ ਕਰਦਾ ਹੈ, ਜਿਸ ਨੂੰ ਗਾਉਣ ਦਾ ਸ਼ੌਂਕ ਹੈ ਤੇ ਉਹ ਕਿਹੜੀ ਵੀ ਥਾਂ ਤੇ ਖੜਾ ਹੋਵੇ ਜਾਂ ਸਾਈਕਲ ਤੇ ਜਾ ਰਿਹਾ ਜਾਂ ਪੈਦਲ ਜਾ ਰਿਹਾ ਤੇ ਉਹਨੂੰ ਉਹ ਗਾਉਂਦਾ ਜਾਵੇਗਾ।
ਹਾਂਜੀ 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 ਹਾਂਜੀ
ਤੇ ਇੱਥੇ ਗਲੀਆਂ ਦੇ ਵਿੱਚ ਇਸੇ ਤਰ੍ਹਾਂ ਗੂੰਜ ਦੇਖਣ ਨੂੰ ਮਿਲਦੀ ਸੀ ਸਿੱਧੂ ਮੂਸੇਵਾਲਾ ਦੀ।
ਹਾਂਜੀ, ਸਾਡਾ ਨਾ ਜਦੋਂ ਸਿੱਧੂ ਦੇ ਬਣਨ ਤੋਂ ਪਹਿਲਾਂ, ਸਟਾਰ ਬਣਨ ਤੋਂ ਪਹਿਲਾਂ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਹੋਰ ਯਾਰ ਦੋਸਤ ਸੀ, ਸਿੰਗਿੰਗ ਨਾਲ ਟੱਚ ਨਹੀਂ ਸੀ, ਕਿਉਂਕਿ ਸਾਡਾ ਏਰੀਆ ਜਿਹੜਾ ਇਹ ਤੁਸੀਂ ਲਾ ਲਓ ਕਿ ਪਹਿਲਾਂ ਬੈਗ ਵੱਢ ਕੇ ਆ ਜਾਂਦਾ ਸੀਗਾ। ਗਾਉਣਾ ਇੱਕ ਵਧੀਆ ਚੀਜ਼ ਨਹੀਂ ਸਮਝੀ ਜਾਂਦੀ।
ਹੂੰ
ਹੁਣ ਅਸੀਂ ਦੋਨੇ ਗਾਉਂਦੇ ਸੀਗੇ, ਮੈਂ ਪੰਜਾਬੀ ਯੂਨੀਵਰਸਿਟੀ ਪੜ੍ਹਦਾ ਸੀ, ਉਹ ਖੇਤੀਬਾੜੀ ਯੂਨੀਵਰਸਿਟੀ।
ਜੀ।
ਤਾਂ ਅਸੀਂ ਇੱਕ ਵਾਰ ਆਡੀਸ਼ਨ ਵੀ ਦੇਣ ਗਏ ਸੀ ਆ ਪੰਜਾਬ ਦੇ, ਤੇ ਉਹ ਆਡੀਸ਼ਨਾਂ ਵਿੱਚ ਪ੍ਰੀ ਹੋ ਗਿਆ ਸੀ ਸਾਡਾ, ਤੇ ਕਿਉਂਕਿ ਪੇਪਰਾਂ ਕਰਕੇ ਸਾਨੂੰ ਛੱਡਣਾ ਪਿਆ ਨਾ। ਤੇ ਫਿਰ ਅਸੀਂ ਜਦੋਂ ਕਈ ਵਾਰੀ ਛੁੱਟੀ ਆਉਣਾ, ਉਹਨੇ ਵੀ ਆਉਣਾ ਛੁੱਟੀ, ਮੈਂ ਵੀ ਯੂਨੀਵਰਸਿਟੀ ਛੁੱਟੀਆਂ ਹੁੰਦੀਆਂ, ਤਾਂ ਇੱਧਰ ਸਾਡੇ ਖੋਖਰ ਵਾਲਾ ਰਾਹ ਕਹਿੰਦੇ ਅਸੀਂ ਉਹਨੂੰ, ਉੱਧਰ ਜਾਂਦੇ ਨਵੇਂ ਨਵੇਂ ਗੀਤਾਂ ਦੀਆਂ ਤਰਜ਼ਾਂ ਬਣਾਉਣੀਆਂ ਨਾ ਅਸੀਂ। ਤੇ ਅਸੀਂ ਅਕਸਰ ਇੱਕ ਦੂਜੇ ਨਾਲ ਬਸ ਮਿਊਜ਼ਿਕ ਨੂੰ ਲੈ ਕੇ ਗੱਲਾਂ ਕਰਦੇ ਰਹਿੰਦੇ। ਉਹਨੇ ਮੈਨੂੰ ਕਹਿ ਦੇਣਾ, ਬਾਈ ਜੇ ਤੂੰ ਸਟਾਰ ਬਣ ਗਿਆ ਯਾਰ ਮੇਰਾ ਗਾਣਾ ਕਰਦੀ। ਉਹਨੂੰ ਮੈਂ ਕਹਿੰਦਾ ਹੁੰਦਾ ਵੀ ਯਾਰ ਨਹੀਂ, ਤੂੰ ਬਣੇਗਾ, ਤੇਰੀ ਲਿਖਤੀ ਬਾਹਲੀ ਘੈਂਟ ਆ, ਵੀ ਤੂੰ ਮੇਰਾ ਸਾਥ ਨਾ ਛੱਡੀ ਯਾਰ, ਮੈਨੂੰ ਮੇਰੀ ਮਦਦ ਕਰੀ ਗਾਉਣ ਵੇਲੇ। ਤਾਂ ਉਹ ਬੰਦੇ ਨੇ ਬੋਲ ਪਗਾਏ ਵੀ ਐ, ਤੇ ਐਨਾ ਸਟਾਰ ਬਣ ਕੇ ਵੀ ਸਾਡੇ ਨਾਲ ਉਵੇਂ ਹੀ ਵਿਚਰਦਾ ਸੀ ਜਿਵੇਂ ਭਰਾ ਹੁੰਦੇ ਆ। ਤੇ ਗੇਮ ਦਾ ਉਹਨੂੰ ਸ਼ੌਂਕ ਸੀਗਾ ਕ੍ਰਿਕਟ ਦਾ। ਸਾਡੀ ਵੀਡੀਓ ਵੀ ਵਾਇਰਲ ਹੋਈ ਆ ਮੇਰੀ, ਉਹ YouTube ਤੇ ਪਈ ਆ। ਅਸੀਂ ਕ੍ਰਿਕਟ ਖੇਡ ਹਵੇਲੀ ਜਦੋਂ ਬਣ ਰਹੀ ਸੀ ਲਾਕਡਾਊਨ ਦੇ ਟਾਈਮ, ਅਸੀਂ ਕਿਉਂਕਿ ਬਾਹਰ ਤਾਂ ਜਾ ਨਹੀਂ ਸਕਦੇ, ਤਾਂ ਅਸੀਂ ਲਾਕਡਾਊਨ ਦੇ ਟਾਈਮ ਤਿੰਨ ਚਾਰ ਜਣੇ ਅਸੀਂ ਇਕੱਠੇ ਹੋ ਕੇ ਖੇਡਦੇ ਵੀ ਰਹੇ ਆ ਕ੍ਰਿਕਟ।
ਹਾਂ, ਉਹ ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ ਖੇਡਦੇ ਆ ਵੀ।
ਹਾਂਜੀ ਹਾਂਜੀ। ਤੇ ਬਾਈ ਨਾਲ ਫਿਰ ਮੈਂ ਸ਼ੋਅ ਵੀ ਲਵਾਇਆ ਨਾ, ਕੋਰਸ ਦਾ ਕੰਮ ਸਾਰਾ ਬੈਲੈਂਸ ਕਰਨਾ ਮਿਊਜ਼ਿਕ ਨੂੰ, ਤਾਂ ਬਾਈ ਨੇ ਮੈਨੂੰ ਉਹ ਚੀਜ਼ ਸੰਭਾਤੀ ਸਾਰੀ ਵੀ ਤੂੰ ਭਾਈ ਜਦੋਂ ਮੈਂ ਆਉਣਾ ਉਸ ਤੋਂ ਪਹਿਲਾਂ ਬੈਲੈਂਸ ਕਰ ਲਿਆ ਕਰ ਮਿਊਜ਼ਿਕ ਦਾ ਸਾਰਾ। ਅਸੀਂ ਦਿੜਬਾ ਸ਼ੋਅ ਵੀ ਲਾਇਆ, ਉਸ ਤੋਂ ਬਾਅਦ ਜੈਪੁਰ ਸ਼ੋਅ ਗਏ ਆ, ਨਵਾਂ ਸ਼ਹਿਰ ਦਾ ਸ਼ੋਅ, ਤਾਂ ਸਾਰੇ ਸ਼ੋਅ ਜਿਹੜੇ ਮੈਂ ਬਾਈ ਨਾਲ ਲਵਾਏ ਆ।
ਟੋਟਲ ਕਿੰਨੇ ਸ਼ੋਅ ਲਾਏ ਤੁਸੀਂ ਉਹਨਾਂ ਦੇ?
ਮੈਂ ਪੰਜ ਛੇ ਸ਼ੋਅ ਲਾਏ ਨੇ ਜਿਹੜੇ ਆਪਣੇ ਇੱਧਰ ਇੰਡੀਆ 'ਚ ਨੇ। ਬਾਹਰ ਅਸੀਂ ਜਾਣਾ ਸੀ, ਉਦੋਂ ਕਰੋਨਾ ਟਾਈਮ ਆ ਗਿਆ, ਕਰੋਨਾ ਕਾਲ, ਕਿਉਂਕਿ ਆਸਟ੍ਰੇਲੀਆ ਦਾ ਸ਼ੋਅ ਸੀ ਉਸ ਸਮੇਂ, ਫਿਰ ਉਹ ਕੈਂਸਲ ਹੋ ਗਿਆ। ਹੁਣ ਕੈਨੇਡਾ ਵਾਲੇ 'ਚ ਵੀ ਅਸੀਂ ਜਾਣਾ ਸੀਗਾ, ਉਹਦੇ ਵਿੱਚ ਤਿਆਰੀ ਚੱਲ ਰਿਹਾ ਸੀਗਾ, ਕਿਉਂਕਿ ਬਾਈ ਕੋਰਸ ਨਾਲ ਮੈਚ ਆਵਾਜ਼ ਜਿਹੜੀ ਵੋਕਲ ਸੀ ਬਾਈ ਨਾਲ ਮੇਰੀ ਮੈਚ ਹੋ ਜਾਂਦੀ ਸੀ ਆਵਾਜ਼, ਕਿਉਂਕਿ ਸਾਡਾ ਦੋਨਾਂ ਦਾ ਸਟਾਈਲ ਗਾਉਣ ਦਾ ਇੱਕ ਸੀਗਾ। ਮੈਂ ਅਸੀਂ ਅਕਸਰ ਤੁਹਾਨੂੰ ਦੱਸਿਆ ਕਿ ਕੁਲਦੀਪ ਮਾਣਕ ਸਾਹਿਬ ਨੂੰ ਸੁਣਦਾ, ਸਕੇਲ ਆਟੋਮੈਟਿਕਲੀ ਸਾਡੇ ਵੱਡੇ ਸੀਗੇ ਦੋਨਾਂ ਦੇ, ਤਾਂ ਬਾਈ ਨੂੰ ਇਹ ਹੁੰਦਾ ਸੀ ਕਿ ਕੋਰਸ ਮੈਂ ਇਹਨੂੰ ਲੈ ਕੇ ਜਾਵਾਂ ਇਦਾਂ।
ਇਹ ਸਿੱਧੂ ਮੂਸੇਵਾਲਾ ਦਾ ਘਰ ਹੈ, ਤੁਹਾਡਾ ਕਿੰਨੀ ਕੁ ਦੂਰੀ ਤੇ ਹੈ ਘਰ ਨਜ਼ਦੀਕ?
ਸਾਡਾ ਉਹ ਸਾਹਮਣੇ ਘਰ ਆ ਜੀ ਇੱਧਰੋਂ, ਤੁਸੀਂ ਲਾ ਲਓ ਕਿ ਇੱਥੋਂ ਪੰਦਰਾਂ ਕੁ ਪਲਾਂਘਾਂ ਦੇ ਘਰ ਆ ਸਾਡਾ। ਉਹ ਵਿਚਕਾਰ ਇੱਕ ਚੌਂਕ ਆਉਂਦਾ ਸੀ, ਉੱਥੋਂ ਬਚਪਨ 'ਚ ਉੱਥੇ ਹੀ ਖੇਡਦੇ ਰਹੇ ਆ, ਕ੍ਰਿਕਟ ਖੇਡਣਾ, ਫਿਰ ਐਕਸਪ੍ਰੈਸ ਖੇਡਣਾ, ਕਿਉਂਕਿ ਸਾਡਾ ਬਚਪਨ ਇੱਥੋਂ ਲੰਘਿਆ ਜੀ ਸਾਰਾ।
ਕਦੇ ਇੰਜ ਤੇ ਨਹੀਂ ਲੱਗਾ ਸਿੱਧੂ ਬਹੁਤ ਵੱਡਾ ਸਟਾਰ ਬਣ ਗਿਆ ਹੈ ਤੇ ਸਟਾਰ ਬਣ ਕੇ ਜਾਂ ਤੁਸੀਂ ਸੋਚਦੇ ਹੋ ਕਿ ਬਦਲ ਨਾ ਜਾਵੇ, ਪਰ ਹਾਲਾਂਕਿ ਤੁਸੀਂ ਇਹ ਵੀ ਗੱਲਬਾਤ ਦੇ ਦੌਰਾਨ ਦੱਸਿਆ ਉਹ ਬਦਲਿਆ ਨਹੀਂ।
ਹਾਂਜੀ, ਉਹਦਾ ਨੇਚਰ ਸੀ ਨਾ ਜਿਹੜਾ, ਉਹ ਜਿਵੇਂ ਪਹਿਲਾਂ ਸੀਗਾ ਉਵੇਂ ਹੀ ਹੋਏ ਰਿਹਾ ਬਾਅਦ ਚ, ਭਾਵੇਂ ਕਿ ਸਿਕਿਉਰਟੀਆਂ ਵੱਧ ਜਾਣੀਆਂ ਹਨਾ, ਉਹਨੇ ਪੋਲੀਟੀਕਲ ਉਸ ਚ ਆਉਣਾ, ਤਾਂ ਜਦੋਂ ਉਹਨੇ ਵੋਟਾਂ 'ਚ ਖੜਾ ਹੋਣਾ ਸੀ ਤਾਂ ਆਪਦੇ ਸਾਰੇ ਪੁਰਾਣਾ ਦੋਸਤਾਂ ਨੂੰ ਬੁਲਾ ਕੇ ਕਿਹਾ, ਸਾਨੂੰ ਸਾਡਾ ਨਹੀਂ ਮੀਟਿੰਗ ਕੀਤੀ ਗਈ ਪਿੰਡ ਦੇ ਬੰਦਿਆਂ ਨੂੰ ਕਿ ਭਾਈ ਮੈਂ ਖੜਾ ਹੋ ਰਿਹਾ। ਇਹ ਨਹੀਂ ਕਿ ਸਾਨੂੰ ਨਾ ਵੀ ਪੁੱਛਦਾ ਸੀ, ਕਿੱਡੀ ਕੀ ਚੀਜ਼ ਸੀ ਨਾ ਪਿੰਡ ਦੇ ਲੋਕ, ਸਾਨੂੰ ਨਾ ਵੀ ਪੁੱਛਦਾ ਫਿਰ ਵੀ ਚੱਲ ਜਾਣਾ ਸੀ। ਪਰ ਉਹਨੇ ਬੰਦੇ ਨੇ ਸਾਰਿਆਂ ਨੂੰ ਬੁਲਾ ਕੇ ਪੁੱਛਿਆ ਕਿ ਭਾਈ ਮੈਂ ਐਮਐਲਏ ਖੜਾ ਹੋ ਰਿਹਾ, ਹੋ ਜਾ। ਤਾਂ ਫਿਰ ਉਹ ਮਾਨਸਾ ਹਲਕੇ 'ਚ ਖੜਾ ਹੋਇਆ ਸੀ, ਹਾਲਾਂਕਿ ਸਾਡਾ ਮੂਸਾ ਸਰਦੂਲਗੜ੍ਹ ਹਲਕੇ 'ਚ ਪੈਂਦਾ, ਤਾਂ ਮਾਨਸਾ 'ਚ ਖੜਾ ਹੋਇਆ। ਉਹ ਲੋਕਾਂ ਦੀ ਮੂਰਖਤਾ ਸੀ ਮਾਨਸਾ ਦੀ ਕਿ ਉਹਨੂੰ ਜਿਤਾਇਆ ਨਹੀਂ, ਪਰ ਉਹ ਬੰਦੇ ਨੇ ਦਿਲ ਬਹੁਤਿਆਂ ਦੇ ਜਿੱਤੇ ਸੀਗੇ। ਇਹ ਲੋਕਾਂ ਦੀ ਈਰਖਾ ਹੁੰਦੀ ਹੈ ਕਿ ਉਹ ਬੰਦਾ ਐਡਾ ਵੱਡਾ ਸਟਾਰ ਹੋ ਕੇ ਵੀ ਤੁਹਾਡੇ ਬਾਰੇ ਸੋਚ ਰਿਹਾ। ਸਾਡੇ ਮਾਨਸਾ ਇੱਕ ਬਹੁਤ ਵੱਡਾ ਗੰਦ ਦਾ ਢੇਰ ਹੀ ਕਹਿ ਲਓ, ਉਹਨੂੰ ਚੁਕਾਉਣ ਬਾਰੇ ਉਹ ਜਿਹੜੀਆਂ ਕੰਪਨੀਆਂ ਨਾਲ ਗੱਲਾਂ ਕਰੀ ਬੈਠਾ ਸੀਗਾ ਕਿ ਇੱਥੇ ਮੈਂ ਪਾਰਕ ਬਣਾਉਣਾ, ਇੱਥੇ ਮੈਂ ਬੱਸ ਸਟੈਂਡ ਬਣਾਉ, ਪਰ ਕਹਿੰਦੇ ਹੁੰਦਾ ਨਾ ਲੋਕਾਂ ਨੂੰ ਹਜਮ ਨਹੀਂ ਹੁੰਦੀ ਉਹ ਚੀਜ਼, ਤਾਂ ਉਹਦੇ ਇੰਨੇ ਕੰਮਾਂ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਿਆ। ਜੇ ਹੁੰਦਾ ਸ਼ਾਇਦ ਸਾਡੇ 'ਚ ਅੱਜ ਜਿਉਂਦਾ ਵੀ ਹੁੰਦਾ ਤੇ ਸਾਡੇ ਅੱਜ ਮਾਨਸਾ ਨੂੰ ਉਹਨੇ ਕਿੱਥੇ ਦੀ ਕਿੱਥੇ ਲੈ ਜਾਣਾ ਸੀ। ਹਾਂ, ਹੁਣ ਵੀ ਇਸ ਬਹੁਤ ਨਾਮ ਹੈ, ਪਰ ਜੇ ਵਿਕਾਸ ਪੱਖੋਂ ਦੇਖਿਆ ਜਾਵੇ ਤਾਂ ਮਾਨਸਾ ਸਾਡਾ ਬਹੁਤ ਹਾਲੇ ਪਿਛੜਿਆ ਹੋਇਆ, ਨਾਮ ਬੰਦਾ ਬਹੁਤ ਕਰ ਗਿਆ।
ਸਿੱਧੂ ਮੂਸੇਵਾਲਾ ਦੀ ਕੋਈ ਐਸੀ ਯਾਦ ਹੈ ਕਿ ਉਸ ਦੇ ਜਾਣ ਤੋਂ ਬਾਅਦ ਤੁਹਾਨੂੰ ਉਹ ਯਾਦਾਂ ਜਿਹੜੀਆਂ ਨੇ ਤੁਹਾਡੇ ਜ਼ਿਹਨ ਦੇ ਵਿੱਚ ਵਸੀਆਂ ਹੋਈਆਂ ਨੇ, ਤੁਸੀਂ ਉਹ ਜਦੋਂ ਯਾਦ ਕਰਦੇ ਹੋ ਭਾਵੁਕ ਵੀ ਹੋ ਜਾਂਦੇ ਤੇ ਇਹ ਸੋਚਦੇ ਹੋ ਕਿ ਇਹ ਵੀ ਦਿਨ ਮੈਨੂੰ ਰੱਬ ਨੇ ਕਿਉਂ ਦਿਖਾਏ?
ਮੇਰੇ ਜੀ ਉਹਦੀ ਯਾਦ ਇੱਕ ਇਹ ਆ ਕਿ ਜਦੋਂ ਵੀ ਉਹਨੇ ਗਾਣਾ ਕਰਨਾ ਰਿਕਾਰਡ, ਤਾਂ ਉਹਨੇ ਮੈਨੂੰ ਬੁਲਾ ਕੇ, ਮੈਂ ਕਿਹੜਾ ਕੋਈ ਬਾਹਲਾ ਵੱਡਾ ਸਿੰਗਰ ਸੀ ਨਾ, ਤੇ ਮੈਨੂੰ ਬੁਲਾ ਕੇ ਉਹਨੇ ਗਾਣਾ ਆਉਣ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਸੁਣਾ ਦੇਣਾ, ਜੀ ਤੂੰ ਆਪਾਂ ਆਹ ਗਾਣਾ ਕਰ ਰਹੇ ਹਾਂ, ਦੇਖ ਕਿਵੇਂ ਆ।
ਅੱਛਾ, ਗਾਣਾ ਪਹਿਲਾਂ ਹੀ ਸੁਣਾ ਦੇਣਾ ਤੁਹਾਨੂੰ ਰਿਲੀਜ਼ ਕਰਨ ਤੋਂ।
ਓਲਡ ਸਕੂਲ ਤੁਸੀਂ ਇਹ ਲਾ ਲਓ ਕਿ ਗਾਣਾ ਜਦੋਂ ਆਇਆ ਉਹ ਸਾਲ ਬਾਅਦ ਆਇਆ, ਉਦੋਂ ਪਹਿਲਾਂ ਮੈਂ ਸੁਣ ਲਿਆ ਸੀ ਗਾਣਾ ਉਹ। ਤੇ ਮੈਂ ਟਿੱਬਿਆਂ ਦਾ ਪੁੱਤ ਗਾਣਾ ਉਸ ਤੋਂ ਬਾਅਦ ਆਇਆ, ਉਹਦੇ ਵੀਡੀਓ ਪਹਿਲਾਂ ਦਿਖਾਤੀ, ਆਡੀਓ ਸਾਰਾ। ਡੀਅਰ ਮੰਮਾ ਸੀ ਗਾਣਾ ਮੈਨੂੰ ਲੱਗਦਾ ਦੋ ਹਜ਼ਾਰ ਅਠਾਰਾਂ ਚ ਸਰਪੰਚ ਦੀਆਂ ਵੋਟਾਂ ਸਮੇਂ ਉਹਨੇ ਬਣਾ ਲਿਆ ਸੀ, ਉਦੋਂ ਸੁਣਿਆ ਸੀ।
ਅਹ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਕਹਿੰਦੇ ਨੇ ਸਿੱਧੂ ਮੂਸੇਵਾਲਾ ਪਾਰਸ ਸੀ, ਜਿਹੜੇ ਵੀ ਗਾਇਕ ਨੇ ਉਸ ਦੇ ਨਾਲ ਕੋਲੈਬ ਕੀਤਾ ਜਾਂ ਗਾਇਆ ਉਹ ਹਿੱਟ ਹੋ ਗਿਆ।
ਹਾਂਜੀ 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 ਹਾਂਜੀ, ਇਹ ਤਾਂ ਹੈ ਹੀ, ਕਿਉਂਕਿ ਉਹ ਬੰਦੇ ਦਾ ਨਾਮ ਬਹੁਤ ਸੀਗਾ ਤੇ ਜੋ ਜਿਸ ਵੀ ਚੀਜ਼ ਤੇ ਉਹ ਹੱਥ ਲਾਉਂਦਾ ਸੀ ਉਹ ਸੋਨਾ ਹੋ ਜਾਂਦੀ ਸੀ। ਤਾਂ ਵੱਡੇ ਵੱਡੇ ਸਿੰਗਰਾਂ ਨੇ ਉਹਦੇ ਨਾਲ ਕਲੈਬ ਕਰਨ ਨੂੰ ਫਿਰਦੇ ਸੀ। ਅਸੀਂ ਤਾਂ ਇਹ ਵੀ ਜਾਣਦੇ ਹਾਂ ਕਿ ਉਹਨੇ ਡਰੇਕ ਨਾਲ ਵੀ ਕਰ ਲੈਣੀ ਸੀ ਕਲੈਬ। ਹੋ ਰਹੀਆਂ ਸੀ ਗੱਲਾਂ ਕਿ ਡਰੇਕ ਨਾਲ ਉਹਦਾ ਆ ਰਿਹਾ ਗਾਣਾ, ਤੇ ਹੋ ਸਕਦਾ ਸੀ ਉਹ ਬੰਦੇ ਨੇ ਹਾਲੀਵੁੱਡ 'ਚ ਤਾਂ ਹੁਣ ਵੀ ਚੱਲ ਰਿਹਾ, ਤੇ ਹਾਲੀਵੁੱਡ ਨੂੰ ਵੀ ਆਪਦੇ ਅੰਦਰ ਸਮੇਟ ਲੈਣਾ ਸੀ। ਭਾਵੇਂ ਅੰਗਰੇਜ਼ਾਂ ਨੂੰ ਸਮਝ ਆਉਂਦੇ ਆ ਨਹੀਂ ਗਾਣੇ ਆਉਂਦੇ, ਪਰ ਵੇਵ ਆ ਜਿਹੜੀ ਉਹਦੀ ਸਿੱਧੂ ਮੂਸੇਵਾਲੇ ਦੀ, ਉਹ ਵੇਵ ਉਹਨਾਂ ਦੇ ਦਿਲਾਂ 'ਚ ਧੜਕਦੀ ਆ ਤੇ ਦੇਸ਼ਾਂ ਵਿਦੇਸ਼ਾਂ 'ਚ ਵੱਜਦਾ ਸਿੱਧੂ ਮੂਸੇਵਾਲਾ।
ਕੋਈ ਐਸੀ ਗੱਲਾਂ ਸਾਂਝੀਆਂ ਕਰੋ ਸਾਡੇ ਨਾਲ ਜੋ ਸਿੱਧੂ ਮੂਸੇਵਾਲਾ ਤੁਹਾਡੇ ਨਾਲ ਕਰਦੇ ਹੁੰਦੇ ਸੀ, ਜਾਂ ਤੁਹਾਡੇ ਕੋਲ ਉਹ ਗੱਲਾਂ ਪੁੱਛੀਆਂ ਨਹੀਂ ਗਈਆਂ ਕਿ ਜਾਂ ਕਿਸੇ ਨੇ ਪੁੱਛੀਆਂ ਨਹੀਂ, ਜਾਂ ਤੁਸੀਂ ਉਹ ਮੌਕਾ ਨਹੀਂ ਮਿਲਿਆ ਕਿ ਤੁਸੀਂ ਉਹ ਦੱਸ ਪਾਓ।
ਸਾਡੀਆਂ ਗੱਲਾਂ ਜੀ ਅਕਸਰ ਗਾਣਿਆਂ ਨੂੰ ਲੈ ਕੇ ਹੁੰਦੀਆਂ ਸੀ ਕਿ ਗਾਣਾ ਉਹਨੇ ਕੋਈ ਕੰਪੋਜੀਸ਼ਨ ਬਣਾ ਲੈਣੀ, ਜੇ ਤੂੰ ਆਹ ਕੰਪੋਜੀਸ਼ਨ ਕਰ ਲਈਏ ਗਾਣਿਆਂ ਦੀ। ਜਿਵੇਂ ਸਟਾਰਟਿੰਗ 'ਚ ਗਾਣਾ ਉਹਦਾ ਲੀਕ ਹੋਇਆ ਸੀਗਾ, ਜੋ ਰਾਤਾਂ ਜਾਗ ਕੇ ਬਿਤਾਈਆਂ ਕੋਈ ਹਿਸਾਬ ਨਹੀਂ, ਉਹ ਗਾਣੇ ਦੀ ਅਸੀਂ ਕੰਪੋਜੀਸ਼ਨ ਇਕੱਠਿਆਂ ਨੇ ਬੈਠ ਕੇ ਉਧਰ ਪੁਲੀ ਆ ਉਹ ਤੇ ਬੈਠ ਕੇ ਬਣਾਈ ਸੀ ਅਸੀਂ। ਤੇ ਮੈਨੂੰ ਕਹਿ ਰਿਹਾ ਸੀ ਯਾਰ ਵੀ ਤੇਰਾ ਸਾਈਡ 'ਚ ਵਧੀਆ ਹੱਥ ਆ ਨਾ, ਤੂੰ ਸਾਈਡ ਦੀ ਦੱਸ ਵੀ ਆਹ ਆਪਾਂ ਇਦਾਂ ਫੀਲ ਰੱਖ ਲਈਏ। ਡੀਅਰ ਮਮਾ ਦੀ ਵੇਲੇ ਵੀ ਅਸੀਂ, ਮੈਂ ਕਿਹਾ ਹਾਂ ਬਾਈ ਸਹੀ ਹੈ, ਵੀ ਫੀਲ ਵੀ ਆ ਰਿਹਾ ਗਾਣੇ 'ਚ। ਅਸੀਂ ਇਹ ਚੀਜ਼ਾਂ ਅਕਸਰ ਕਰਦੇ ਰਹਿੰਦੇ ਸੀਗੇ ਤੇ ਤਾਂ ਹੀ ਮਿਊਜ਼ਿਕ ਦੇ ਪ੍ਰਤੀ ਅਸੀਂ ਜ਼ਿਆਦਾ ਜੁੜੇ ਸੀ, ਗੱਲਾਂ ਵੀ ਮਿਊਜ਼ਿਕ ਦੀਆਂ, ਤੇ ਸਾਡੇ ਜਿਹੜੇ ਗਾਉਣ ਵਾਲੇ ਗਾਇਕ ਸੀ ਉਹ ਵੀ ਸੇਮ ਸਾਡੇ ਪਸੰਦੀਦਾ ਹੁੰਦੇ ਸੀਗੇ।
ਮੌਤ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਨੇ ਕੋਈ ਗੱਲ ਦੱਸੀ ਤੁਹਾਨੂੰ, ਮੈਨੂੰ ਕੁਝ ਗੱਲਾਂ ਤੰਗ ਕਰ ਰਹੀਆਂ ਨੇ ਜਾਂ ਮੈਂ ਪਰੇਸ਼ਾਨ ਹਾਂ?
ਮੌਤ ਤੋਂ ਪਹਿਲਾਂ ਨਾ ਜਦੋਂ ਇੱਕਦਮ ਐਮ ਐਲ ਏ ਚੋਣਾਂ ਲੜੇ ਸੀਗੇ, ਉਦੋਂ ਬਾਅਦ ਹਾਰ ਹੋ ਗਈ, ਤਾਂ ਉਹਨਾਂ ਦੇ ਸੁਭਾਅ ਵਿੱਚ ਇੱਕ ਚੇਂਜ ਆਇਆ ਸੀ। ਇੱਕ ਤਾਂ ਇਹ ਹੁੰਦਾ ਕਿ ਬੰਦਾ ਨਾਰਾਜ਼ ਹੋ ਜਾਂਦਾ ਆਪਣਿਆਂ ਤੋਂ ਹਨਾ ਵੀ ਜਿਨ੍ਹਾਂ ਨੇ ਹਰਾਇਆ, ਪਰ ਉਹਨਾਂ ਦੇ ਸੁਭਾਅ 'ਚ ਇਹ ਆਇਆ ਸੀ ਕਿ ਹਰੇਕ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਬੰਦੇ ਨੂੰ ਬੁਲਾਉਣ ਦਾ, ਭਾਵੇਂ ਗੱਡੀ ਤੇ ਜਾ ਰਿਹਾ ਸ਼ੀਸ਼ਾ ਡਾਊਨ ਕੀਤਾ ਹੱਥ ਖੜਾ ਕਰਕੇ ਜਾਣਾ, ਭਾਵੇਂ ਜਵਾਕ ਹੈ ਗਿਆਰਾਂ ਸਾਲ ਦਾ। ਇੰਨਾ ਵੱਡਾ ਚੇਂਜ ਆਇਆ ਸੀ ਕਿ ਉਹ ਮਾਨਸਾ ਨਾਲ ਹੋਰ ਵੀ ਜੁੜਨਾ ਚਾਹੁੰਦੇ ਸੀ। ਭਾਵੇਂ ਇਹਨਾਂ ਲੋਕਾਂ ਨੇ ਹਰਾਤਾ ਸੀ ਪਰ ਫਿਰ ਵੀ ਜੁੜ ਕੇ ਰਹਿਣਾ ਚਾਹੁੰਦੇ ਸੀ ਕਿ ਮੈਂ ਯਾਰ ਇਹਨਾਂ ਨੇ ਜਿਤਾਇਆ ਨਹੀਂ, ਭਾਵੇਂ ਇਹਨਾਂ ਦੀ ਉਹ ਆਪਣੀ ਆ ਹਨਾ ਇੰਟੈਂਸ਼ਨ, ਪਰ ਉਹਨਾਂ ਦੇ ਦਿਲ ਵਿੱਚ ਇਹ ਸੀ ਕਿ ਇਹ ਮੇਰੇ ਲੋਕ ਹੈ, ਆਪਦੇ ਲੋਕਾਂ ਨੂੰ ਭਾਵੇਂ ਉਹਨਾਂ ਨੇ ਨਕਾਰਤਾ ਫਿਰ ਵੀ ਅਪਣਾਉਣਾ ਚਾਹੁੰਦੇ ਸੀਗੇ। ਇਹ ਉਹਨਾਂ ਦੀ ਸਭ ਤੋਂ ਵੱਡੀ ਖਾਸੀਅਤ ਸੀ ਕਿ ਕਿਸੇ ਨਾਲ ਨਾਰਾਜ਼ ਨਹੀਂ ਸੀ ਉਹ। ਇਹ ਆ
ਤਾਂ ਕਿੰਨੇ ਸਾਲ ਪੁਰਾਣੀ ਪੱਕੀ ਯਾਰੀ ਰਹੀ ਸਿੱਧੂ ਮੂਸੇਵਾਲਾ?
ਸਾਡੀ ਤੁਹਾਨੂੰ ਲਾ ਲਓ ਜੀ, ਅਸੀਂ ਚਾਰ ਪੰਜ ਸਾਲ ਦੇ ਸੀਗੇ। ਤੁਸੀਂ ਆਹ ਦੇਖ ਲਓ ਕੈਮਰਾ ਮਾਰੋ, ਆਹ ਘਰ ਵਿਹਲਾ ਜੀ, ਇੱਥੇ ਨਾ ਸਾਡੇ ਪਹਿਲਾਂ ਉਧਰ ਖੇਤ ਚਲੇ ਗਏ, ਸਿੱਧੂ ਕੀ ਹਵੇਲੀ ਵਾਲੀ ਹੈ ਘਰ।
ਇਹ
ਇਹ ਘਰ ਦੇ ਵਿੱਚ ਅਸੀਂ ਹੁਣ ਤਾਂ ਇੱਥੇ ਅੰਕਲ ਡਾਕਟਰ ਨੇ, ਇਹਨਾਂ ਨੇ ਦੁਕਾਨ ਬਣਾਈ ਹੋਈ ਆ। ਅਸੀਂ ਇੱਥੇ ਐਕਸਪ੍ਰੈਸ ਖੇਡਦੇ ਹੁੰਦੇ, ਚੋਰ ਚਪਾਈ ਖੇਡਣਾ, ਤੇ ਕਮਰੇ ਬਣੇ ਹੋਏ ਸੀਗੇ।
ਲੁਕਣ ਵਿੱਚ ਹੀ ਇੱਥੇ ਖੇਡਣਾ।
ਇਹ ਲੁਕਣ ਵਿੱਚ ਹੀ ਇੱਥੇ ਖੇਡਦੇ ਰਹੇ ਅਸੀਂ।
ਅੱਛਾ,
ਤੇ ਆਹ ਜਿਹੜਾ ਚੌਂਕ ਤੁਸੀਂ ਇੱਧਰ ਦਿਖਾ ਦਿਓ, ਆਹ ਚੌਂਕ ਵਿੱਚ ਅਸੀਂ ਕ੍ਰਿਕਟ ਖੇਡਦੇ ਨੇ ਛੋਟਾ ਜਿਹਾ, ਕਿਉਂਕਿ ਜਵਾਕ ਹੁਣ ਕਿੱਡਾ ਕੁ ਸ਼ਾਟ ਮਾਰੂ। ਆਹ ਵਿਹਲਾ ਹੁੰਦਾ ਸੀ ਸਾਰਾ, ਉਦੋਂ ਬਾਗਣ ਨਹੀਂ ਸੀ ਹੁੰਦਾ।
ਕਿੰਨੇ ਸਾਲ ਦੇ ਸੀ ਉਦੋਂ ਤੁਸੀਂ?
ਉਦੋਂ ਅਸੀਂ ਹੋਵਾਂਗੇ ਦਸ ਦਸ ਗਿਆਰਾਂ ਗਿਆਰਾਂ ਸਾਲ ਦੇ ਸੀ।
ਅੱਛਾ, ਇੱਥੇ ਕ੍ਰਿਕਟ ਖੇਡਦੇ ਰਹੇ ਤੁਸੀਂ।
ਹਾਂਜੀ, ਆਹ ਕ੍ਰਿਕਟ ਵਾਲਾ ਗਰਾਊਂਡ ਸੀ, ਆਹ ਵਿਹਲਾ ਸੀ ਸਾਰਾ, ਹੁਣ ਤਾਂ ਰੂੜੀਆਂ ਵਗੈਰਾ ਆ ਗਈਆਂ। ਉਹ ਕੰਧਾਂ ਸੀਗੀਆਂ ਉੱਥੇ, ਇਹ ਪਹਿਲਾਂ ਸਾਰਾ ਵਿਹਲਾ ਸੀਗਾ, ਉਧਰਲੇ ਪਾਸੇ ਗਰਾਊਂਡ ਜਿਹਾ ਛੋਟਾ ਜਿਹਾ ਸੀ, ਉੱਥੇ ਹੀ ਖੇਡਦੇ ਰਹੇ ਹਾਂ। ਹਾਂਜੀ।
ਤਾਂ ਇਸ ਪਿੰਡ ਦੇ ਨਾਲ ਸਿੱਧੂ ਦੀਆਂ ਤੇ ਤੁਹਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ, ਇੱਥੇ ਹੀ ਸਾਰਾ ਬਚਪਨ ਬੀਤਿਆ ਤੇ ਲੱਗਦਾ ਸੀ ਸਿੱਧੂ ਮੂਸੇਵਾਲਾ ਐਡੇ ਵੱਡੇ ਮੁਕਾਮ ਨੂੰ ਹਾਸਲ ਕਰੇਗਾ?
ਹਾਂਜੀ, ਕਿਉਂਕਿ ਮੈਂ ਮਿਊਜ਼ਿਕ ਨਾਲ ਜੁੜਿਆ ਸੀ ਤਾਂ ਮੈਂ ਉਹਦੀ ਵਾਈਬ ਦੇਖਦਾ ਹੁੰਦਾ ਸੀ ਕਿ ਯਾਰ ਇਹਦੀ ਸੋਚ ਬਹੁਤ ਵੱਡੀ ਆ। ਅਸੀਂ ਜਦੋਂ ਆਡੀਸ਼ਨ ਦੇਣ ਗਏ, ਤੁਹਾਨੂੰ ਦੱਸਦਾ, ਪ੍ਰੀ ਸਕਰੀਨਿੰਗ ਹੋਇਆ ਨਹੀਂ ਸਿੱਧੂ ਦਾ ਵੌਇਸ ਆਫ ਪੰਜਾਬ ਦਾ, ਤੇ ਅਸੀਂ ਫਿਰ ਮੈਨੂੰ ਕਹਿਣ ਲੱਗ ਗਿਆ, ਕਹਿੰਦਾ ਯਾਰ ਵੀ ਆਪਾਂ ਕਹਿੰਦਾ ਤਿਆਰੀ ਨਹੀਂ ਹੈਗੀ ਆਪਣੀ, ਮੈਂ ਕਹਿੰਦਾ ਹਾਰਮੋਨੀਅਮ ਲਿਆਉਂਗਾ। ਫਿਰ ਅੰਕਲ ਨੇ ਹਾਰਮੋਨੀਅਮ ਹੀ ਦਵਾਇਆ। ਅੰਕਲ ਤੋਂ ਪੁੱਛ ਲਿਓ ਭਾਵੇਂ ਇਹ ਸਵਾਲ।
ਅੱਛਾ, ਪਿਤਾ ਬਲਕੌਰ ਸਿੰਘ ਹੋਰਾਂ ਨੇ।
ਅੰਕਲ ਨੇ ਫਿਰ ਹਾਰਮੋਨੀਅਮ ਦਵਾਇਆ। ਹਾਂਜੀ ਹਾਂਜੀ, ਹਾਰਮੋਨੀਅਮ ਦਵਾਇਆ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਸਾਡਾ ਜਿਹੜਾ ਉਹ ਕਲਾਸੀਕਲ ਮਿਊਜ਼ਿਕ ਵਾਲਾ ਕੰਮ ਨਹੀਂ ਸੀ ਹੈਗਾ, ਅਸੀਂ ਸੀ ਚੱਕ ਲੋ ਧਰ ਲੋ ਵਾਲੇ ਸਾਰੇ।
ਅੱਛਾ
ਤੇ ਫਿਰ ਅਸੀਂ ਤਿਆਰੀ ਲਾਈ ਨਾ, ਉਹ ਕਹਿੰਦਾ ਹੁਣ ਵੀ ਆਪਾਂ ਆਡੀਸ਼ਨ ਵਗੈਰਾ ਨਹੀਂ ਦੇਣੇ ਯਾਰ, ਹੁਣ ਆਪਦੇ ਪੱਧਰ ਦੀ ਕਰਾਂਗੇ ਕੁਛ। ਤੇ ਫਿਰ ਉਹਨੇ ਆਪਣਾ ਕਰਨਾ ਸ਼ੁਰੂ ਕਰਤਾ, ਲਿਖਣਾ ਸ਼ੁਰੂ ਕੀਤਾ। ਪਹਿਲਾਂ ਗਾਉਂਦਾ ਸੀਗਾ, ਲਿਖਣਾ ਸ਼ੁਰੂ ਉਦੋਂ ਕੀਤਾ ਜਦੋਂ ਉਹ ਗਾਣੇ ਵਾਲਾ, ਤੁਹਾਨੂੰ ਪਤਾ ਕਿ ਸਟੋਰੀ, ਕਿਸੇ ਨੇ ਗਾਣਾ ਨਹੀਂ ਦਿੱਤਾ, ਉਹਦਾ ਹੁਣ ਨਾਮ ਤਾਂ ਕਿਉਂ ਲੈਣਾ, ਤੁਹਾਨੂੰ ਪਤਾ ਹੀ ਆ। ਉਸ ਸਮੇਂ ਵੀ ਮੈਨੂੰ ਫੋਨ ਲਾਇਆ ਕਿ ਗਾਣਾ ਬੰਦੇ ਨੇ ਦਿੱਤਾ ਨਹੀਂ, ਕਿਉਂਕਿ ਮੈਂ ਯੂਨੀਵਰਸਿਟੀ ਮੇਰੇ ਕੋਲ ਆ ਕੇ ਵੀ ਗਿਆ, ਪਟਿਆਲੇ ਤੋਂ ਅਸੀਂ ਇਕੱਠੇ ਆਏ। ਫਿਰ ਉਦੋਂ ਵੀ ਨਿਰਾਸ਼ ਹੋ ਗਿਆ, ਮੈਂ ਕਿਹਾ ਕੋਈ ਚੱਕਰ ਨਹੀਂ ਯਾਰ, ਤੂੰ ਖਿੱਚੇਗਾ ਕੰਮ, ਚੱਲੂ ਆਪਣਾ ਬਥੇਰਾ। ਤੇ ਇਸ ਤਰ੍ਹਾਂ ਦੀਆਂ ਯਾਦਾਂ ਹੀ ਸਾਡੇ ਨਾਲ ਮਿਊਜ਼ਿਕ ਵਾਲੀਆਂ ਲੈ ਕੇ। ਤੇ ਹੋਰ ਆਹ ਜਗ੍ਹਾ ਜਿਹੜੀ ਅਸੀਂ ਇੱਥੇ ਵੀ ਬੈਠ ਕੇ ਇੱਥੇ ਹੀ ਬੈਠੇ ਹੁੰਦੇ ਸੀ, ਹੁਣ ਵੀ ਸਟਾਰ ਬਣਨ ਤੋਂ ਬਾਅਦ ਵੀ ਇੱਥੇ ਬਹਿ ਜਾਂਦੇ ਆਹ ਚੌਂਕ 'ਚ। ਆਹ ਚੌਂਕ ਸਾਡਾ ਏਰੀਆ ਸੀ, ਇਹੀ ਸਾਡਾ ਖੇਡ ਮੈਦਾਨ ਸੀ, ਇਹੀ ਸਾਡਾ ਬੈਠਣ ਵਾਲਾ ਸੀਗਾ।
ਅੱਛਾ ਜਦੋਂ
ਸ਼ਾਮ ਨੂੰ ਬੈਠ ਜਾਣਾ ਇਕੱਠਿਆਂ ਨੇ, ਗੱਲਾਂ ਮਾਰਨੀਆਂ, ਆਹੀ ਸਾਡਾ ਇੱਕ ਦੂਜੇ ਦਾ ਘੇਰਾ ਸੀਗਾ ਵੀ ਯਾਰ ਆਪਾਂ ਇੱਥੋਂ ਗਾਹਾਂ ਜਾਣਾ ਹੀ ਨਹੀਂ।
ਅੱਛਾ ਜਦੋਂ ਸਿੱਧੂ ਮੂਸੇਵਾਲੇ ਨੇ ਹਵੇਲੀ ਪਾ ਲਈ ਉੱਥੇ ਬਾਂਦਰੀ ਸੀ, ਤੁਸੀਂ ਕਿਹਾ ਕ੍ਰਿਕਟ ਵੀ ਖੇਡਦੇ ਰਹੇ, ਤਾਂ ਉਸ ਤੋਂ ਬਾਅਦ ਵੀ ਸਿੱਧੂ ਮੂਸੇਵਾਲਾ ਇੱਥੇ ਹੀ ਮਤਲਬ ਗਲੀਆਂ ਦੇ ਵਿੱਚ ਘੁੰਮਣਾ ਫਿਰਨਾ, ਇਸੇ ਤਰ੍ਹਾਂ ਹੀ ਖੇਡਣਾ।
ਹਾਂਜੀ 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 ਸ਼ਾਮ ਨੂੰ ਦੋਨੇ ਨੂੰ ਸ਼ੇਰੇ ਤੇ ਬਘੇਰਾ ਜਿਹੜੇ ਡੌਗਸ ਰੱਖੇ ਹੋਏ ਉਹਨਾਂ ਨੇ, ਉਹਨਾਂ ਦੋਨਾਂ ਨੂੰ ਇੱਥੇ ਲੈ ਕੇ ਘੁਮਾਉਣ ਵੀ ਲਿਆਉਣਾ ਜੀ। ਫਿਰ ਵੀ ਅਸੀਂ ਉਹ ਗੇਟ ਤੇ ਖੜ ਜਾਣਾ, ਉਹਦਾ ਇਹ ਨਹੀਂ ਸੀਗਾ ਕਿ ਅੰਦਰ ਵੜ ਗਿਆ ਮੁੜ ਕੇ ਨਿਕਲਣਾ ਨਹੀਂ। ਸਾਡੇ ਨਾਲ ਚਾਰ ਉਹ ਗੱਲਾਂ ਮਾਰ ਕੇ ਜਿਹੜੇ ਚਾਰ ਪੰਜ ਦੋਸਤ ਸੀ ਉਹਨਾਂ ਨਾਲ ਫੇਰ ਉਹ ਪੈਂਦਾ ਸੀ ਸੋਸਟੀ, ਫਿਰ ਵਾਲੀਬਾਲ ਖੇਡ ਲੈਣਾ। ਗੇਮ ਦਾ ਜ਼ਿਆਦਾ ਸ਼ੌਂਕ ਹੁੰਦਾ ਸੀ ਯਾਰ ਮੈਂ ਪਿੰਡ ਦੇ ਜਵਾਕਾਂ ਨਾਲ ਅਟੈਚ ਰਵਾਂ। ਸਾਡੇ ਪਿੰਡ ਦੇ ਬੰਦਿਆਂ ਨਾਲ ਸਾਡਾ ਉਹਦਾ ਉਵੇਂ ਵਿਵਹਾਰ ਸੀਗਾ ਜਿਵੇਂ ਪਹਿਲਾਂ ਸੀਗਾ, ਉਹਦੇ 'ਚ ਕੋਈ ਚੇਂਜ ਨਹੀਂ ਆਇਆ, ਕੋਈ ਅਲੱਗ ਨਹੀਂ ਇਦਾਂ ਹੋਇਆ ਕਿ ਯਾਰ ਹੁਣ ਬੰਦਾ ਜਦੋਂ ਮਾੜਾ ਜਿਹਾ ਸਟਾਰ ਬਣ ਗਿਆ ਨਾ, ਜਾ ਕੇ ਚੰਡੀਗੜ੍ਹ ਬੈਠ ਜਾਂਦਾ, ਪਰ ਉਹਦੇ 'ਚ ਕੋਈ ਚੇਂਜ ਨਹੀਂ ਸੀ ਆਇਆ। ਉਹ ਬੰਦਾ ਸਾਡਾ ਉਵੇਂ ਹੀ ਗੱਗੂ ਸੀਗਾ ਜਿਵੇਂ ਪਹਿਲਾਂ ਸੀਗਾ।
ਕੀ ਲੱਗਦਾ ਤੁਹਾਨੂੰ ਕਿ ਜਿਵੇਂ ਸਿੱਧੂ ਮੂਸੇਵਾਲੇ ਨਾਲ ਇਹ ਘਟਨਾ ਵਾਪਰੀ, ਇੰਡਸਟਰੀ ਮੰਨਦੇ ਹੋ ਇਸ ਦੇ ਪਿੱਛੇ ਇੰਡਸਟਰੀ ਸੀ ਜਾਂ ਹੋਰ ਕੁਝ ਕਾਰਨ ਹੋ ਸਕਦੇ?
ਇਹਦਾ ਕਾਰਨ ਤਾਂ ਦੇਖੋ ਰਾਜਨੀਤਿਕ ਤੇ ਮਿਊਜ਼ੀਕਲੀ ਦੋਨੇ ਹੀ ਲੱਗਦੇ ਆ ਜੀ, ਕਿਉਂਕਿ ਬੰਦਾ ਦੋਨੇ ਚੀਜ਼ਾਂ 'ਚ ਹੀ ਉੱਪਰ ਜਾ ਰਿਹਾ ਸੀ। ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਉਹਨੇ ਸੀਐਮ ਬਣ ਜਾਣਾ ਸੀਗਾ ਪੰਜਾਬ ਦਾ, ਤੇ ਬਹੁਤ ਚੇਂਜਸ ਵੀ ਹੋਣੇ ਸੀ ਪੰਜਾਬ ਦੇ, ਹਨਾ। ਤੇ ਉਹ ਗਾਇਕੀ 'ਚ ਵੀ ਟੌਪ ਸੀ, ਉਹ ਤਾਂ ਆਪਾਂ ਨੂੰ ਪਤਾ ਹੀ ਆ, ਉਹਦਾ ਕਹਿਣ ਦੀ ਲੋੜ ਹੀ ਨਹੀਂ। ਤੇ ਉਹਨੇ ਪੋਲੀਟੀਕਲ 'ਚ ਆ ਕੇ ਵੀ ਕਰਨਾ। ਮੈਂ ਚੀਜ਼ਾਂ ਸਮਝਦਾ ਕਿ ਦੋਨੇ ਚੀਜ਼ਾਂ ਨੇ ਰਾਜਨੀਤਿਕ ਤੇ ਮਿਊਜ਼ਿਕ ਦੀਆਂ, ਜੇ ਇਹਦੀ ਤਹਿ ਤੱਕ ਜਾਇਆ ਜਾਵੇ ਤਾਂ ਬਹੁਤ ਕੁਝ ਨਿਕਲੂਗਾ। ਪਰ ਉਹੀ ਗੱਲ ਆ ਕਿ ਸਰਕਾਰਾਂ ਇਹ ਚੀਜ਼ ਕਰਾਉਣਾ ਨਹੀਂ ਚਾਹੁੰਦੀਆਂ। ਅੰਕਲ ਵੀ ਉਹੀ ਕਹਿੰਦੇ ਹੁੰਦੇ ਆ ਕਿ ਯਾਰ ਵੀ ਸਾਨੂੰ ਉਹ ਚੀਜ਼ ਚਾਹੀਦੀ, ਅਸੀਂ ਉਹ ਨਹੀਂ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਸਾਨੂੰ ਉਹ ਚਾਹੀਦਾ ਕਿੰਨਾਂ ਨੇ ਚਲਵਾਈਆਂ। ਸਾਡੀ ਵੀ ਪਿੰਡ ਦੇ ਪੱਧਰ ਤੇ ਅਸੀਂ ਬਥੇਰੇ ਕੈਂਡਲ ਮਾਰਚ ਕਰ ਲਿਆ ਨਾ, ਸ਼ਾਂਤੀ ਦੇ ਨੂੰ ਲੈ ਕੇ, ਸ਼ਾਂਤੀ ਨੂੰ ਪ੍ਰੋਟੈਸਟ ਕੀਤਾ, ਪਰ ਉਹ ਚੀਜ਼ਾਂ ਨਹੀਂ ਕੋਈ ਦਿੰਦੀ ਸਰਕਾਰ ਤੁਹਾਨੂੰ। ਤਾਂ ਫਿਰ ਥੋੜਾ ਜਿਹਾ ਇਹ ਆ ਕਿ ਸਾਨੂੰ ਯਾਰ ਉਹ ਇਨਸਾਫ ਨਹੀਂ ਮਿਲਿਆ ਕਿ ਸਾਡਾ ਜਿਹੜਾ ਮਿਲਣਾ ਚਾਹੀਦਾ। ਸਾਡੇ ਭਰਾ ਨਾਲ ਜੋ ਧੱਕਾ ਹੋਇਆ ਹਨਾ, ਹੱਸਦਾ ਖੇਡਦਾ ਜਿਹੜਾ ਪਰਿਵਾਰ ਸੀ ਉਹਨਾਂ ਨੇ ਉਜਾੜ ਕੇ ਰੱਖਤਾ। ਪਰਿਵਾਰ ਕੀ, ਸਾਡਾ ਪਿੰਡ ਹੀ ਸਾਰਾ। ਹੁਣ ਤੁਸੀਂ ਇਹ ਲਾ ਲਓ ਕਿ ਅਸੀਂ ਨਾ ਦੀਵਾਲੀ ਮਨਾਈ ਉਸ ਤੋਂ ਬਾਅਦ, ਨਾ ਹੋਲੀ। ਲਾਸਟ ਟਾਈਮ ਮੇਰਾ ਬਰਥਡੇ ਸੀ ਉਸ ਦਿਨ, ਨੌਂ ਮਾਰਚ ਦਾ ਹੁੰਦਾ, ਨੌਂ ਮਾਰਚ ਨੂੰ ਬਰਥਡੇ ਸੀ, ਉਹਦੇ ਹੋਲੀ ਮਨਾਈ ਹੈ। ਉਦੋਂ ਚੌੜ ਚੌੜ ਚ ਸਾਡੀਆਂ ਟੀ-ਸ਼ਰਟਾਂ ਪਾੜਨ ਲੱਗ ਗਏ। ਮੇਰੇ ਕਹਿੰਦਾ ਤੇਰਾ ਬਰਥਡੇ ਆ, ਮੈਂ ਟੀ-ਸ਼ਰਟ ਨਵੇਂ ਕੱਪੜੇ ਪਾਏ ਹੋਏ ਸੀ ਬਰਥਡੇ ਕਰਕੇ, ਤੇ ਮੇਰੀ ਟੀ-ਸ਼ਰਟ ਪਾੜਤੀ। ਫਿਰ ਸਾਰੇ ਇੱਕ ਦੂਜੇ ਦੀਆਂ ਟੀ-ਸ਼ਰਟਾਂ ਪਾੜਨ ਲੱਗ ਗਏ। ਖੁਦ ਅਸੀਂ ਉਹਦੀ ਵੀ ਟੀ-ਸ਼ਰਟ ਪਾੜਨ ਗਏ ਕਿਉਂਕਿ ਉਹ ਤਾਂ ਸਟਾਰ ਸੀਗਾ। ਫਿਰ ਸਾਨੂੰ ਕਹਿੰਦਾ ਯਾਰ, ਕਹਿੰਦਾ ਮੇਰਾ ਸਰੀਰ ਤਾਂ, ਕਹਿੰਦਾ ਕਿਉਂ, ਕਹਿੰਦਾ ਕੈਮਰੇ ਚੱਕੀ ਫਿਰਦੇ, ਕਹਿੰਦਾ ਰਹਿਣ ਦੋ। ਸਾਡੇ ਸਾਰਿਆਂ ਦੇ ਟੀ-ਸ਼ਰਟ, ਸਾਰੇ ਜਿੰਨੇ ਮੁੰਡੇ ਸੀਗੇ ਪਾੜਨ ਲੱਗ ਗਏ ਇੱਕ ਦੂਜੇ ਦੀਆਂ। ਫਿਰ ਹੋਲੀ ਮਨਾਈ, ਉਹ ਵਾਇਰਲ ਵੀ ਬਹੁਤ ਹੋਈਆਂ ਸੀ ਵੀਡੀਓ ਸਾਡੀਆਂ। ਹਵੇਲੀ 'ਚੋਂ ਖੇਡ ਕੇ ਆਏ, ਫਿਰ ਪਿੰਡ 'ਚ ਗਲੀਆਂ 'ਚ ਨਹੀਂ, ਐਡਾ ਵੱਡਾ ਸਟਾਰ ਗਲੀਆਂ 'ਚ ਸਾਡੇ ਨਾਲ ਕਿੱਥੇ ਫਿਰਦਾ। ਇਹ ਆਈ ਉਹਦਾ ਬਹੁਤ ਨਾਈਸ ਬੰਦਾ ਸੀਗਾ। ਤੇ ਹਾਂਜੀ,
ਰੱਬ ਤੋਂ ਸ਼ਿਕਾਇਤ ਹੈ ਕੋਈ?
ਰੱਬ ਤੋਂ ਸ਼ਿਕਾਇਤ ਹੈਗੀ ਆ ਜੀ। ਰੱਬ ਤੋਂ ਸ਼ਿਕਾਇਤ ਇਹ ਹੈ ਕਿ ਜੇ ਸਾਨੂੰ ਸਾਡਾ ਭਰਾ ਐਡਾ ਹੀਰਾ ਬੰਦਾ ਦਿੱਤਾ ਸੀ ਤਾਂ ਉਹਨੂੰ ਸਾਡੇ 'ਚ ਰਹਿਣ ਦਿੰਦਾ। ਹਲੇ ਤਾਂ ਉਹਨੇ ਨਾਮ ਕਮਾਇਆ ਸੀ, ਹਲੇ ਬਹੁਤ ਵਿਚਾਰੇ ਨੇ ਕੁਛ ਹੰਢਾਉਣਾ ਸੀਗਾ। ਵਿਆਹ ਨੂੰ ਲੈ ਕੇ ਅਸੀਂ ਗੱਲਾਂ ਕਰਨ ਲੱਗ ਜਾਂਦੇ ਵੀ ਯਾਰ ਵਿਆਹ ਕਿਵੇਂ ਹੋਊ। ਕਹਿੰਦਾ ਜਿੱਥੇ ਜਿੱਥੇ ਤੇਰਾ ਭਰਾ ਖੜਾ ਹੋਇਆ ਨਾ ਐਮਐਲਏ, ਉੱਥੇ ਕਹਿੰਦਾ ਜਾਗੋ ਲੈ ਕੇ ਜਾਵਾਂਗੇ ਉੱਥੇ। ਕਹਿੰਦਾ ਫਿਰ ਐ ਨਹੀਂ ਇੱਕ ਜਗ੍ਹਾ ਤੇ ਖੜ ਗਏ, ਫਿਰ ਕਹਿੰਦਾ ਪਾਰਟ ਬਣਾਵਾਂਗੇ ਆਪਾਂ, ਹਰੇਕ ਜਗ੍ਹਾ ਤੇ ਖਾੜਾ ਲੱਗੂਗਾ, ਕਿਹੜੇ ਕਿਹੜੇ ਗਾਇਕ ਆ ਕਹਿੰਦਾ ਆਪਾਂ ਉਹ ਸਾਰੇ ਕਰਕੇ ਰੱਖਾਂਗੇ। ਵਿਆਹ ਕਹਿੰਦਾ ਪੰਦਰਾਂ ਵੀਹ ਦਿਨ ਚੱਲੂ। ਬਹੁਤ ਵੱਡੇ ਸੁਪਨੇ ਸੀ ਵਿਆਹ ਨੂੰ ਲੈ ਕੇ।
ਅੱਛਾ, ਵਿਆਹ ਨੂੰ ਲੈ ਕੇ ਵੀ ਸੁਪਨੇ ਸੀ, ਉਹ ਗੱਲਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਹਾਂ, ਤੇ ਸਾਡੇ ਸਾਡੇ ਸਾਰੇ ਪਿੰਡ ਨੇ ਸ਼ਮੂਲੀਅਤ ਕਰਨੀ ਸੀ ਉਹਦੇ ਵਿਆਹ 'ਚ, ਸਾਰੇ ਪਿੰਡ ਨੂੰ ਹੀ ਚਾਅ ਸੀਗਾ ਕਿਉਂਕਿ ਛੋਟੀ ਮੋਟੀ ਹਸਤੀ ਤਾਂ ਹੈ ਨਹੀਂ ਸੀ ਉਹ, ਤੇ ਸਾਨੂੰ ਵੀ ਚਾਅ ਸੀ ਉਹਦੇ ਵਿਆਹ ਨੂੰ ਲੈ ਕੇ। ਮੈਨੂੰ ਵੀ ਕਹਿ ਦਿੰਦਾ ਸੀ, ਕਹਿੰਦਾ ਯਾਰ ਤੇਰਾ ਜਦੋਂ ਵਿਆਹ ਹੋਇਆ ਤੇਰੀ ਬਰਾਤ ਜਾਊਂਗਾ। ਤੇ ਮੈਂ ਜਦੋਂ ਵਿਆਹ ਕਰਾਇਆ ਬਾਈ, ਆਪਾਂ ਵਿਆਹ ਮੈਂ ਕਰਵਾਉਣਾ ਸੀ, ਮੇਰੇ ਵੀ ਸੁਪਨੇ ਸਨ ਵਿਆਹ ਦੇ, ਮੈਂ ਵੀ ਚੁੰਨੀ ਚੜਾਵੇ ਵਾਂਗੂ ਕੀਤਾ। ਮੇਰੀ ਫੋਟੋ ਵੀ ਵਾਇਰਲ ਹੋਈ ਸਾਈਕਲ ਨਾਲ, ਮੈਂ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਫੇਰ ਜਨ ਚੜਿਆ ਸੀ। ਆਪਣਾ ਕੋਈ ਡੀਜੇ ਨਹੀਂ ਲਾਇਆ ਹਨਾ, ਕੋਈ ਵਿਆਹ ਨਹੀਂ, ਚੁੱਪ ਕਰਕੇ ਮੈਂ ਵਿਆਹ ਕਰਾ ਕੇ ਆਇਆ ਕਿਉਂਕਿ ਸਾਨੂੰ ਮੌਤ ਦਾ ਹੀ ਬਹੁਤ ਵੱਡਾ ਦੁੱਖ ਸੀ। ਭਾਵੇਂ ਮੈਂ ਸਾਲ ਬਾਅਦ ਕਰਾਇਆ ਸੀ ਵਿਆਹ ਉਹਦੀ ਡੈਥ ਤੋਂ ਬਾਅਦ, ਪਰ ਫਿਰ ਵੀ ਦਿਲ ਨਹੀਂ ਕਰਦਾ ਉਹ ਚੀਜ਼ਾਂ ਨੂੰ ਖੁਸ਼ੀਆਂ ਮਨਾਉਣ ਨੂੰ, ਕਿਉਂਕਿ ਖੁਸ਼ੀਆਂ ਉਦੋਂ ਹੁੰਦੀਆਂ ਜਦੋਂ ਤੁਹਾਡਾ ਭਰਾ ਆਪ ਦੇ ਵਿੱਚ ਹੁੰਦਾ। ਤੇ ਸਾਡਾ ਨਾਲੇ ਪਰਿਵਾਰਕ ਰਿਹਾ, ਮੇਰੇ ਤਾਂ ਦਾਦੇ ਤੋਂ ਲੈ ਕੇ ਫਿਰ ਮੇਰੇ ਡੈਡੀ ਹੋਰੀ ਇਕੱਠੇ ਦੋਸਤ ਨੇ, ਫਿਰ ਸਾਡੀ ਦੋਸਤੀ ਸੀ, ਸਾਡਾ ਤਾਂ ਪੀੜ੍ਹੀਆਂ ਤੋਂ ਚੱਲਦਾ ਆ ਰਿਹਾ ਜਿਹੜਾ ਇਹਨਾਂ ਦਾ ਰਿਲੇਸ਼ਨ ਹੈ। ਤਾਂ ਕਰਕੇ ਅਸੀਂ ਫਿਰ ਉਹ ਖੁਸ਼ੀ ਹੁਣ ਵੀ ਜਦੋਂ ਕੋਈ ਪ੍ਰੋਗਰਾਮ ਹੁੰਦਾ ਅੰਕਲ ਪਹਿਲ ਤੇ ਹੁੰਦੇ ਨੇ। ਮੇਰੇ ਡੈਡੀ ਦੀ ਰਿਟਾਇਰਮੈਂਟ ਹੋਈ ਉਦੋਂ ਵੀ ਆਏ ਨੇ। ਸਾਡਾ ਤਾਂ ਪਰਿਵਾਰਕ ਸਾਡਾ ਸਾਂਝ ਹੈ।
ਜੀ, ਕਹਿੰਦੇ ਕਿ ਜਿੱਥੇ ਭਰਾ ਨਹੀਂ ਨਾ ਖੜਦੇ ਹੁੰਦੇ, ਉੱਥੇ ਯਾਰ ਖੜ ਜਾਂਦੇ ਨੇ।
ਹਾਂਜੀ,
ਤੁਸੀਂ ਉਹਨਾਂ ਲਈ ਕਦੋਂ ਖੜੇ ਸੀ ਤੇ ਉਹ ਤੁਹਾਡੇ ਲਈ ਕਦੋਂ ਖੜੇ ਸੀ?
ਸਾਡੇ ਜੀ ਸਰਪੰਚੀ ਦੀਆਂ ਵੋਟਾਂ ਵੇਲੇ ਉਹਦਾ ਕੋਈ ਇਰਾਦਾ ਨਹੀਂ ਸੀਗਾ ਵੀ ਮੈਂ ਸਰਪੰਚ ਬਣਾ ਹਨਾ। ਅੰਕਲ ਦਾ ਸੀਗਾ ਥੋੜਾ ਜਿਹਾ ਮਾਈਂਡ 'ਚ ਕਿ ਮੈਂ ਸਰਪੰਚੀ ਦੀ ਚੋਣ ਲੜਨੀ ਆ ਹਨਾ। ਤਾਂ ਸਿੱਧੂ ਨੇ ਕਿਹਾ ਵੀ, ਕਹਿੰਦਾ ਡੈਡੀ ਰਹਿਣ ਦੋ, ਕਹਿੰਦਾ ਸਰਪੰਚੀ ਆਪਣੇ ਪਿੰਡ ਦੀ, ਸਾਡੇ ਪਿੰਡ ਦੀ ਸਰਪੰਚੀ ਤਾਂ ਹੈਗਾ ਵੀ ਹੈ ਕਿ ਸਾਡੇ ਪਿੰਡ ਦੀ ਸਰਪੰਚੀ ਰਾਸ ਨਹੀਂ ਆਉਂਦੀ ਕਿਸੇ ਨੂੰ। ਤੇ ਅੰਕਲ ਕਹਿੰਦੇ ਨਹੀਂ ਯਾਰ, ਕਹਿੰਦੇ ਸਰਪੰਚ ਬਣਨਾ ਯਾਰ, ਪਿੰਡ 'ਚ ਕੋਈ ਵਿਕਾਸ ਕਰਾਂਗੇ। ਤੁਸੀਂ ਹੁਣ ਦੇਖ ਹੀ ਸਕਦੇ ਹੋ ਸਾਡੇ ਪਿੰਡ 'ਚ ਲੌ ਕਿੱਟ ਲਵਾਤੀ, ਪਹਿਲਾਂ ਇੱਥੇ ਕਿਹੜੀਆਂ ਲੌ ਕਿੱਟਾਂ ਸੀ, ਨਰਕ ਹੁੰਦਾ ਸੀ, ਆ ਪਾਣੀ ਭਰਨਾ ਇੱਥੋਂ ਲੰਘਦੀ ਨਹੀਂ ਸੀ ਚੀਜ਼ਾਂ ਚੱਜ ਨਾਲ। ਤਾਂ ਇਹਨਾਂ ਨੇ ਵਿਕਾਸ ਵੀ ਬਹੁਤ ਕੀਤਾ। ਉਹ ਸਰਪੰਚੀ ਦੀਆਂ ਵੋਟਾਂ ਵੇਲੇ ਅਸੀਂ ਸਾਨੂੰ ਡਿਊਟੀ ਲਾਤੀ, ਕਹਿੰਦਾ ਵੀ ਯਾਰ, ਕਹਿੰਦਾ ਦੂਜੀ ਪਾਰਟੀ ਵਾਲੇ ਪੈਸੇ ਨਾ ਵੰਡ ਦੇਣ, ਅਸੀਂ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਨਿਗਾਹ ਤੇ ਫਿਰਦੇ ਰਹਿੰਦੇ। ਉਸ ਸਮੇਂ ਅਸੀਂ ਫਿਰ ਸਾਰਿਆਂ ਨੇ ਭਰਾਵਾਂ ਨੇ, ਜਿੰਨੇ ਮੁੰਡੇ ਸੀ ਪਿੰਡ ਦੇ, ਇਹ ਨਹੀਂ ਕੋਈ ਇੱਕ ਅੱਧਾ ਵੀ, ਸਾਰੇ ਮੁੰਡੇ ਸੀ ਜਿਹੜੇ ਪਿੰਡ ਦੇ, ਉਹਨਾਂ ਨੇ ਸਾਥ ਦਿੱਤਾ ਤੇ ਸਿੱਧੂ ਨੂੰ ਕਹਿੰਦਾ ਕਿ ਤੂੰ ਆਰਾਮ ਨਾਲ ਸੌਂ ਜਾ, ਤੈਨੂੰ ਜਿਤਾਉਣਾ ਸਾਡਾ ਫਰਜ਼ ਆ। ਤੇ ਬਈ ਸਾਡੇ ਬਾਈ ਸੌ ਵੋਟ ਹੈ, ਹਜ਼ਾਰ ਗਿਆਰਾਂ ਸੌ ਵੋਟ ਨਾਲ ਅਸੀਂ ਤੇ ਆਇਆ ਬਾਈ ਨੂੰ।
ਤੁਸੀਂ ਗੱਲਬਾਤ ਦੇ ਦੌਰਾਨ ਕਿਹਾ ਹੈ ਕਿ ਜੇ ਮੈਂ ਵਿਆਹ ਵੀ ਕਰਾਇਆ, ਬੜੇ ਸਾਦੇ ਤੌਰ ਤੇ ਕਰਾਇਆ ਹੈ, ਘਰ ਦੇ ਵਿੱਚ ਡੀਜੇ ਵੀ ਲਾਇਆ, ਗਾਣੇ ਵੀ ਲਾਏ। ਹੁਣ ਘਰ ਦੇ ਵਿੱਚ ਖੁਸ਼ੀ ਆਈ ਹੈ, ਛੋਟਾ ਸ਼ੁਭ ਆਇਆ, ਹੁਣ ਗਾਣੇ ਚਲਾਓਗੇ, ਹੁਣ ਰੌਣਕਾਂ ਲੱਗੀਆਂ ਹੋਈਆਂ, ਉੱਥੇ ਵੀ ਹੋਲੀ ਖੇਡੀ, ਦੀਵਾਲੀ ਮਨਾਈ, ਪਟਾਕੇ ਚਲਾਏ।
ਹਾਂਜੀ, ਹੁਣ ਹਾਂਜੀ ਹਾਂਜੀ ਹੁਣ ਅਸੀਂ ਰਾਤ ਕੱਲ ਵੀ ਅਸੀਂ ਹੋਲੀ ਵੀ ਖੇਡੀ ਹੈ, ਰਾਤ ਆਤਿਸ਼ਬਾਜ਼ੀਆਂ ਵੀ ਕਰੀ ਗਏ ਆ, ਤੇ ਹੁਣ ਵੀ ਚਾਅ ਨਾ, ਹੁਣ ਵੀ ਖੁਸ਼ੀ ਹੈ। ਜਦੋਂ ਉਹਦਾ welcome ਹੋਊਗਾ ਘਰੇ ਆ ਕੇ, ਉਦੋਂ ਵੀ ਡੀਜੇ ਲਾਏ ਜਾਣਗੇ, ਕਿਉਂਕਿ ਸਾਡਾ ਭਰਾ ਵਾਪਸ ਨਿੱਕੇ ਪੈਰੀ ਆ ਗਿਆ ਤੇ ਹੁਣ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਹੁਣ ਹਾਂ, ਗੱਜ ਵੱਜ ਕੇ ਜਿਹੜਾ ਮਿਊਜ਼ਿਕ ਚਲਾਵਾਂਗੇ, ਗਾਣੇ ਚੱਲਣਗੇ, ਉਹਦੇ ਤੇ ਡਾਂਸ ਕਰਾਂਗੇ ਵਧੀਆ ਜੀ। ਤੇ ਹੁਣ ਖੁਸ਼ੀਆਂ ਨੇ। ਹੁਣ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਿੰਗਿੰਗ ਰੋਕਤੀ ਸੀ, ਹੁਣ ਦਿਲ ਵੀ ਕਰ ਰਿਹਾ ਕਿ ਯਾਰ ਗਾਣੇ ਕਰੀਏ।
ਤਾਂ ਮੈਂ ਉਹ ਚਾਹੁੰਦਾ ਹੀ ਹਾਂ ਕਿ ਹੁਣ ਆਪਾਂ ਜਾਂਦੇ ਜਾਂਦੇ ਤੁਹਾਡੇ ਕੋਲ ਕੋਈ ਗੀਤ ਵੀ ਸੁਣੀਏ।
ਹਾਂਜੀ, ਮੈਂ ਨਾ ਇੱਕ Song ਲਿਖਿਆ ਸੀਗਾ, ਉਹਦਾ ਇੱਕ ਪੈਰਾ ਪਾਇਆ ਸੀ ਬਾਈ ਦਾ, ਕਹਿੰਦਾ ਉਹਦਾ ਸੀ ਹੂੰ ਹੋ ਮੁੱਕਿਆ ਨੀ ਏ ਜਿਉਂਦਾ ਹਾਲੇ ਸਾਡਾ ਸਿੱਧੂ ਝੋਟਾ ਸੀ, ਨਾਮ ਕਮਾਇਆ ਫੇਮ ਕਮਾਇਆ ਸਿਰ ਨਾਨਕ ਦੀਆਂ ਓਟਾਂ ਸੀ, ਨਾਮ ਕਮਾਇਆ ਫੇਮ ਕਮਾਇਆ ਸਿਰ ਨਾਨਕ ਦੀਆਂ ਓਟਾਂ ਸੀ, ਜਿਹੜੀਆਂ ਜੱਟ ਨੂੰ ਮਾਰ ਮੁਕਾਵਣ ਐਸੀਆਂ ਬਣੀਆਂ ਰਫਲਾਂ ਨੀ, ਚੰਗੇ ਲੋਕੀ ਯਾਦਾਂ ਦੇ ਗਏ ਮਾੜੇ ਦੇ ਗਏ ਅਕਲਾਂ ਸੀ, ਤਰ੍ਹਾਂ ਤਰ੍ਹਾਂ ਦੀ ਦੁਨੀਆ ਟੱਕਰੀ, ਤਰ੍ਹਾਂ ਤਰ੍ਹਾਂ ਦੀ ਦੁਨੀਆ ਟੱਕਰੀ, ਬੰਨ ਸਬੰਨੀਆਂ ਸ਼ਕਲਾਂ ਸੀ, ਚੰਗੇ ਲੋਕੀ ਯਾਦਾਂ ਦੇ ਗਏ ਮਾੜੇ ਦੇ ਗਏ ਅਕਲਾਂ ਸੀ।
ਤੇ
ਇਹ ਸੀ ਪੈਰਾ ਜੀ।
ਤੁਸੀਂ ਲਿਖਿਆ ਹੈ?
ਹਾਂਜੀ, ਮੈਂ ਲਿਖਿਆ ਗਾਣਾ, ਇਹ ਪੂਰਾ ਦਾ ਪੂਰਾ ਗਾਣਾ ਕਰਨਾ ਸੀ। ਤੁਹਾਨੂੰ ਦੱਸਿਆ ਕਿ ਉਹਦੀ ਡੈਥ ਤੋਂ ਬਾਅਦ ਹਿੰਮਤ ਜੀ ਨਹੀਂ ਪਈ ਗਾ ਲਈਏ, ਕਿਉਂਕਿ ਉਹ ਅੰਦਰ ਫੀਲ ਨਹੀਂ ਆਉਂਦਾ ਕਿ ਯਾਰ ਅਸੀਂ ਗਾ ਸਕੀਏ। ਤਾਂ ਹੁਣ ਮੈਂ ਖੁਸ਼ੀ ਆ, ਹੁਣ ਗਾਵਾਂਗੇ, ਹੁਣ ਲਗਾਤਾਰ ਗਾਣੇ ਕਰਾਂਗੇ। ਤੇ ਬਾਈ ਤੇ ਲਿਖੇ ਬਹੁਤ ਪਏ ਨੇ, ਆਪਾਂ ਉਹ ਟਾਈਪ ਨਹੀਂ ਲਿਖੇ ਜਿਹੜੇ ਉਹਦੇ ਨਾਲ ਮੇਰੀਆਂ ਅਟੈਚਮੈਂਟਾਂ ਸੀ ਸਾਡੀਆਂ। ਆਹ ਬਾਈ ਤੇ ਕੈਮਰਾ ਮਾਰ ਦੋ, ਇਹ ਵੀ ਸਾਡਾ ਦੋਸਤ ਹੀ ਆ। ਰੋਮੀ ਚਾਕੀ ਇੱਧਰ, ਇਹ ਸਾਡੇ ਬਚਪਨ 'ਚ ਅਸੀਂ ਦੋਨੇ ਦੋਨੇ ਉਹਦੇ ਨਾਲ ਹੀ ਹੁੰਦੇ ਸੀ।
ਉਹ ਮਾਰ ਦਿਓ ਕੈਮਰਾ, ਮਾਰ ਦਿਓ।
ਮਿਊਜ਼ਿਕ ਨੂੰ ਲੈ ਕੇ ਇਹ ਵੀ ਉਹਨੂੰ ਸਮਝਦਾ ਹੁੰਦਾ ਸੀਗਾ। ਇਹ ਵਧੀਆ ਸੁੱਕ ਆ ਗਿਆ ਕੋਲੇ ਟਾਈਮ ਤੇ।
ਆ ਜਾਓ, ਤੁਸੀਂ ਵੀ ਆ ਜਾਓ। ਕੀ ਨਾਮ ਹੈ ਤੁਹਾਡਾ?
ਆ ਜਾ, ਬੋਲਦੇ ਮਾੜਾ ਜਿਹਾ, ਆ ਜਾ ਸੰਗਦਾ ਚਲੋ।
ਇਹ ਸੰਗਦੇ ਨੇ, ਚਲੋ ਕੋਈ ਨਾ।
ਤੇ ਬਸ ਬਈ ਇਹ ਯਾਦਾਂ ਨੇ, ਹੁਣ ਖੁਸ਼ੀ ਹੈ ਕਿ ਹਨਾ ਦੁਬਾਰੇ ਫਿਰ ਭਾਗ ਲੱਗ ਗਿਆ ਉਹ ਹਵੇਲੀ ਨੂੰ, ਜਿੱਥੇ ਪਹਿਲਾਂ ਸਾਨੂੰ ਵੀ, ਮੈਂ ਵੀ ਨਹੀਂ ਤੁਹਾਨੂੰ ਦੱਸਾਂ, ਉਹਦੀ ਡੈਥ ਤੋਂ ਬਾਅਦ ਹਵੇਲੀ 'ਚ ਜਾਣ ਦੀ ਹਿੰਮਤ ਹੀ ਨਹੀਂ ਪਈ। ਬਾਹਰ ਚੋਂ ਮੁੜ ਆਉਂਦੇ ਆ ਕਿਉਂਕਿ ਦਿਲ ਨਹੀਂ ਕਰਦਾ ਕਿ ਯਾਰ ਉੱਥੇ ਜਾਈਏ। ਪਰ ਹੁਣ ਸਭ ਕੁਝ ਹੋਊਗਾ, ਹੁਣ ਖੁਸ਼ੀਆਂ ਆਉਣਗੀਆਂ, ਹੁਣ ਜਾਵਾਂਗੇ ਤੇ ਭੰਗੜੇ ਵੀ ਪਾਵਾਂਗੇ।
ਤੇ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਤੇ ਛੋਟੇ ਸ਼ੁਭ ਬਾਰੇ, ਪਰਿਵਾਰ ਬਾਰੇ, ਤੇ ਜਿਹੜੇ ਸਿੱਧੂ ਦੇ ਵੀ ਪਰਿਵਾਰ ਹੀ ਕਹਿ ਸਕਦੇ ਹੋ, ਪਰਿਵਾਰ ਹੀ ਹੈ, ਸਿੱਧੂ ਦੀ ਫੈਮਿਲੀ ਹੈ, ਜੋ ਪ੍ਰਸ਼ੰਸਕ ਨੇ, ਕੀ ਕਹਿਣਾ ਚਾਹੁੰਦੇ?
ਮੈਂ ਪ੍ਰਸ਼ੰਸਕਾਂ ਨੂੰ ਇਹੀ ਕਹੂੰਗਾ ਜੀ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਹਨਾ ਆਪਣੇ 'ਚ ਆਪਣਾ ਭਰਾ ਵਾਪਸ ਆ ਗਿਆ। ਕਦੇ ਵੀ ਜੇ ਕੋਈ ਨੈਗੇਟਿਵ ਗੱਲ ਆਉਂਦੀ ਹੈ ਤਾਂ ਉਹ ਪਰਿਵਾਰ ਤੱਕ ਨਾ ਜਾਣ ਦਿਆ ਕਰੋ, ਕਿਉਂਕਿ ਉਹਨਾਂ ਨੇ ਬਹੁਤ ਸੰਤਾਪ ਹੰਢਾ ਲਿਆ, ਬਹੁਤ ਦੁੱਖ ਦੇਖ ਲਿਆ। ਕਦੇ ਵੀ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਕਿਉਂਕਿ ਆਂਟੀ ਦਾ ਸੁਭਾਅ ਕਿ ਉਹ ਚੈੱਕ ਕਰਦੇ ਰਹਿੰਦੇ ਆ, ਅੰਕਲ ਦਾ ਵੀ ਸੁਭਾਅ, ਤੇ ਉਹਨਾਂ ਦੇ ਦਿਲ ਨੂੰ ਬਹੁਤ ਵੱਡਾ ਦੁੱਖ ਹੁੰਦਾ। ਉਹ ਬੰਦੇ ਨੇ ਇਕੱਲੇ ਪੰਜਾਬ ਨਹੀਂ, ਇੰਡੀਆ ਨੂੰ ਪੂਰੇ ਨੂੰ ਦੇਸ਼ਾਂ ਵਿਦੇਸ਼ਾਂ 'ਚ ਨਾਮ ਲੈ ਗਿਆ, ਵਰਲਡ ਲੈਵਲ ਤੱਕ ਵਗ ਗਿਆ। ਆਪਾਂ ਪੱਗ ਦਾ ਰੁਤਬਾ ਉਹਨੇ ਬਹੁਤ ਉੱਚਾ ਕੀਤਾ। ਤਾਂ ਹਮੇਸ਼ਾ ਇਹ ਦੇਖਿਆ ਕਰੋ ਕਿ ਬੰਦੇ ਨੇ ਤੁਹਾਨੂੰ ਕਿੱਥੇ ਪਹੁੰਚਾਤਾ।
ਕਦੇ ਵੀ ਨੈਗੇਟਿਵ ਚੀਜ਼ ਨੂੰ ਨਾ ਲੈ ਕੇ ਆਉਣ ਦਿਆ ਕਰੋ। ਪੋਜ਼ਿਟਿਵ ਹੈ, ਜਿਹੜਾ ਤੁਹਾਡੇ ਤੋਂ ਚਲਾ ਗਿਆ ਬੰਦਾ ਅਮਰ ਹੋ ਗਿਆ, ਉਹ ਬੰਦੇ ਨੂੰ ਹਮੇਸ਼ਾ ਯਾਦ ਰੱਖੋ ਆਪਣੇ ਵਿੱਚ। ਚਲੋ ਛੋਟੇ ਪੈਰੀ ਉਹਦਾ ਛੋਟਾ ਭਰਾ ਜੋ ਹਨਾ, ਮੈਂ ਕਹਿੰਦਾ ਉਹਦੀ ਉਮਰ ਮੇਰੀ ਵੀ ਉਮਰ ਉਹਨੂੰ ਲੱਗ ਜੇ, ਤਾਂ ਉਹਨਾਂ ਦੀ ਹੁਣ ਖੁਸ਼ੀਆਂ 'ਚ ਸਾਂਝੇ ਹੋਈਏ। ਕੋਈ ਵੀ ਨੈਗੇਟਿਵਿਟੀ ਆ ਉਹ ਨਾ ਫੈਲਾਓ।
ਸਿੱਧੂ ਦਾ ਕੋਈ ਗਾਣਾ ਸੁਣਾਓਗੇ ਵੈਸੇ? ਮੈਂ
ਸਿੱਧੂ ਦਾ ਹਾਂਜੀ ਗਾਣਾ ਸੁਣਾ ਦਿੰਦੇ ਆ। ਹੂੰ ਹੋ ਗੱਭਰੂ ਨੂੰ ਮੰਨ ਜਾਣਾ ਮੰਨ ਅੱਲ੍ਹੜੇ, ਅੱਖ ਬਾਰਾਂ ਗੇਜ ਸ਼ਾਟ ਗਨ ਅੱਲ੍ਹੜੇ, ਸਿਲ ਦਿਲ ਤੇ ਨਿਸ਼ਾਨੇ ਸਿੱਧੇ ਮਾਰਦੀ ਆ, ਮਾਰਦੀ ਆ। ਓ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਉਹ ਨਾਮ ਕਰੇ ਸ਼ਾਈਨ ਜਿਵੇਂ ਧੁੱਪ ਬੱਲੀਏ, ਮੂੰਹਾਂ ਉੱਤੇ ਰੱਖਦੇ ਆ ਚੁੱਪ ਬੱਲੀਏ, ਸਕਸੈਸ ਰਹਿੰਦੀ ਸ਼ਹਿਰ ਵਿੱਚ ਸ਼ੋਰ ਕਰਦੀ, ਸਾਡਾ ਟੌਪ ਤੇ ਬੰਦੂਕਾਂ ਦਾ ਗਰੁੱਪ ਬੱਲੀਏ। ਉਹ ਜਿੰਨਾ ਜਿੰਨਾ ਨਾਲ ਮੇਰੀ ਯਾਰੀ ਅੱਲ੍ਹੜੇ, ਮਾਰੂ ਹਥਿਆਰ ਦੇ ਸ਼ਿਕਾਰੀ ਅੱਲ੍ਹੜੇ, ਧਰਤੀ ਤੇ ਸੁੱਟਦੇ ਨੇ ਪਾਰ ਦੀਆਂ, ਪਾਰ ਦੀਆਂ। ਉਹ ਸਿਰ ਉੱਤੋਂ ਲੰਘਣ ਫਲਾਈ ਕਰਕੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਜੀ, ਸ਼ੁਕਰੀਆ। ਸੋ ਇਹ ਸੀ ਸਾਡੇ ਨਾਲ ਸਿੱਧੂ ਮੂਸੇਵਾਲਾ ਦੇ ਜਿਗਰੀ ਯਾਰ ਜੀਤੂ ਮੂਸਾ, ਜਿਨ੍ਹਾਂ ਨਾਲ ਸਿੱਧੂ ਮੂਸੇਵਾਲਾ ਨੂੰ ਲੈ ਕੇ ਗੱਲਾਂ ਕੀਤੀਆਂ ਨੇ, ਕਿਉਂਕਿ ਬਚਪਨ ਦੇ ਵਿੱਚ ਇਕੱਠਿਆਂ ਨੇ ਸੁਪਨਾ ਦੇਖਿਆ ਸੀ ਕਿ ਵੱਡੇ ਹੋ ਕੇ ਗਾਇਕ ਬਣਨਾ ਹੈ ਤੇ ਉਹਨਾਂ ਬੁਲੰਦੀਆਂ ਨੂੰ ਹਾਸਲ ਕਰਨਾ ਹੈ ਜਿਸ ਦਾ ਉਹ ਸੁਪਨਾ ਦੇਖ ਸੀ। ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ।